ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to AJ Vlogs. I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਹੈਗੇ ਹਾਂ ਜੀ ਰਾਏਕੋਟ ਰੋਡ ਤੇ। ਆਪਾਂ ਇੱਧਰ ਇੱਕ ਗੁਰਦੁਆਰਾ ਸਾਹਿਬ ਸ਼ੂਟ ਕਰਨ ਚੱਲੇ ਸੀਗੇ ਤੇ ਰਸਤੇ 'ਚ ਇੱਕ ਆਪਣੇ ਬਾਈ ਜੀ ਦਾ ਗੰਨੇ ਦਾ ਨਾ ਜੂਸ ਸਟਾਲ ਬਣਾਇਆ ਹੋਇਆ ਵਾ। ਸਟਾਲ ਵੀ ਨਹੀਂ ਕਹਿ ਸਕਦੇ, ਇੱਕ ਤਰ੍ਹਾਂ ਨਾਲ ਜਿਵੇਂ ਰੈਸਟੋਰੈਂਟ ਕਹਿ ਸਕਦੇ ਛੋਟਾ ਜਿਹਾ ਜੂਸ ਦਾ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੇ ਬੋਰਡ ਲੱਗੇ ਹੋਏ ਆ, ਭਾਰਤ ਕਾ ਗੰਨੇ ਵਾਲਾ ਇਹਨਾਂ ਦਾ ਨਾਮ ਆ, ਯਾਰਾਂ ਦਾ ਹੈਲਦੀ ਪੈਗ। ਤੇ ਇਹ ਗੰਨੇ ਦਾ ਜੂਸ ਕੱਢਦੇ ਆ ਤੇ ਇਹਨਾਂ ਦੇ ਹੋਰ ਵੀ ਬਹੁਤ ਆਈਟਮਾਂ ਹੁੰਦੀਆਂ ਜਿਹੜੀਆਂ ਇਹ ਵਿਦਆਊਟ ਕੈਮੀਕਲ ਤੇ ਵਿਦਆਊਟ ਕੋਈ ਆਰਟੀਫਿਸ਼ੀਅਲ ਐਡ ਕੀਤੇ ਹੋਏ ਸਾਰਾ ਕੁਝ ਇੱਥੇ ਅਵੇਲੇਬਲ ਹੁੰਦਾ ਇਹਨਾਂ ਤੋਂ। ਜਿਵੇਂ ਤੁਸੀਂ ਦੇਖ ਸਕਦੇ ਹੋ 100% ਨੈਚੁਰਲ ਸ਼ੱਕਰ ਇਹਨਾਂ ਕੋਲ ਅਵੇਲੇਬਲ ਹੈ ਜੀ, ਜਿਹਦੇ ਵਿੱਚ ਕੋਈ ਵੀ ਪੈਸਟੀਸਾਈਡ, ਕੋਈ ਵੀ ਕੈਮੀਕਲ ਆਰਟੀਫਿਸ਼ੀਅਲ ਨਹੀਂ ਪਾਇਆ ਹੋਇਆ ਹੈਗਾ। ਤੇ ਉਹ ਵੀ ਬਾਈ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਬਾਕੀ ਤੁਹਾਨੂੰ ਇੱਕ ਵਾਰੀ ਮੈਂ ਪ੍ਰੋਪਰ ਦਿਖਾ ਦਵਾਂ, ਇਹ ਸਾਰਾ ਇਹਨਾਂ ਦਾ ਇੱਥੇ ਰੈਸਟੋਰੈਂਟ ਬਣਾਇਆ ਹੋਇਆ ਵਾ, ਜਿਵੇਂ ਜੂਸ ਸੈਂਟਰ ਕਹਿ ਸਕਦੇ ਆ ਆਪਾਂ। ਤੇ ਕਿਹੜੀ ਕਿਹੜੀ ਇੱਥੇ ਆਈਟਮਸ ਅਵੇਲੇਬਲ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂਗਾ ਜੀ। ਤੇ ਸਭ ਤੋਂ ਵੱਡੀ ਗੱਲ ਇਹ ਆ, ਇਹਨਾਂ ਦੇ ਜਿੰਨਾ ਵੀ ਗੰਨੇ ਦਾ ਜੂਸ ਕੱਢਿਆ ਜਾਂਦਾ, ਉਹ ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਉਹਦੇ ਵਿੱਚ ਇਹ ਆਈਸ ਨਹੀਂ ਯੂਜ਼ ਕਰਦੇ ਹੈਗੇ ਬਿਲਕੁਲ ਵੀ, ਪਿਓਰ ਗੰਨੇ ਦਾ ਜੂਸ ਹੀ ਹੁੰਦਾ ਵਾ ਉਹ। ਤੇ ਬਾਕੀ ਆਪਾਂ ਟੇਸਟ ਵੀ ਦੱਸਾਂਗੇ ਤੁਹਾਨੂੰ ਕਿੱਦਾਂ ਦਾ ਤੇ ਕੁਆਲਿਟੀ ਵੀ ਦੱਸਾਂਗੇ ਕਿੱਦਾਂ ਦੀ ਆ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਪਹਿਲਾਂ ਤਾਂ ਇਹ ਜੀ ਸ਼ੂਗਰ ਕੇਨ ਦੇ ਬੈਨੀਫਿਟਸ ਲਿਖੇ ਹੋਏ ਆ, ਇੱਥੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ, protect your liver, help treat jaundice ਆ ਗਿਆ, fight cancer and good for kidneys, prevent your heart diseases and rich source of antioxidants and instant energy booster drink, good for digestion, helpful for safe pregnancy. ਮਤਲਬ ਅਗਰ ਗੰਨੇ ਦਾ ਜੂਸ ਪਿਓਰ ਆ ਤਾਂ ਉਹ ਤੁਹਾਨੂੰ ਉਹਦੇ ਨਾਲ ਇਦਾਂ ਇਦਾਂ ਦੇ ਬੈਨੀਫਿਟਸ ਮਿਲਣਗੇ। ਤੇ 12 ਮਹੀਨੇ ਤੁਹਾਨੂੰ ਪਤਾ ਵੀ ਗੰਨੇ ਦਾ ਜੂਸ ਚੱਲਦਾ ਹੀ ਆ, 12 ਮਹੀਨੇ ਸਾਲ ਪੂਰਾ ਚੱਲਦਾ ਹੀ, ਚਾਹੇ ਗਰਮੀ ਚਾਹੇ ਸਰਦੀ ਚਾਹੇ ਜੋ ਮਰਜ਼ੀ ਆ। ਤੇ ਬਾਕੀ ਇੱਧਰ ਇਹਨਾਂ ਦਾ ਅੰਦਰ ਮਸ਼ੀਨਰੀ ਲੱਗੀ ਹੋਈ ਆ। ਤੇ ਇੱਕ ਵਾਰੀ ਤਾਂ ਮੈਂ ਰੈਸਟੋਰੈਂਟ ਦੇਖ ਲਿਆ ਸੀਗਾ ਇਹਨਾਂ ਦਾ, ਜੂਸ ਸੈਂਟਰ ਕਹਿ ਸਕਦੇ ਆ, ਰੈਸਟੋਰੈਂਟ ਵੀ ਤੁਸੀਂ ਕਹਿ ਸਕਦੇ ਹੋ ਉਹਨੂੰ। ਤੇ ਬਹੁਤ ਹੀ ਸਾਫ਼ ਸਫਾਈ ਨਾਲ ਇੱਥੇ ਆਈਟਮਸ ਰੈਡੀ ਹੁੰਦੀਆਂ ਨੇ ਜੋ ਵੀ ਇਹਨਾਂ ਦੀਆਂ ਹੈਗੀਆਂ ਨੇ। ਤੇ ਬਾਕੀ ਆਪਾਂ ਅੰਦਰ ਚੱਲਦੇ, ਅੰਦਰ ਚੱਲ ਕੇ ਤੁਹਾਨੂੰ ਜਿੱਥੇ ਇਹਨਾਂ ਦੇ ਜੂਸ ਬਣਦੇ ਆ, ਜਿੱਥੇ ਪ੍ਰੋਡਕਸ਼ਨ ਕਰਦੇ ਆ ਆਪਣੇ, ਤੇ ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਬਾਕੀ ਇੱਥੇ ਕੁਛ ਕੁ ਆਰਗੈਨਿਕ ਫਰੂਟਸ ਵੀ ਰੱਖੇ ਹੋਏ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਅਮਰੂਦ ਪਏ ਨੇ ਤੇ ਇਹਦੇ ਤੇ ਲਿਖਿਆ ਆਰਗੈਨਿਕ ਅਮਰੂਦ ਆ, ਇਹ ਵਿਦਆਊਟ ਸਪਰੇ ਇਹ ਰੈਡੀ ਕੀਤੇ ਹੋਏ ਆ। ਜਿਵੇਂ ਕਹਿੰਦੇ ਵੀ ਨੈਚੁਰਲ ਫਰੂਟ ਆਪਣੇ ਉੱਗਦਾ ਵਾ, ਇਹ ਉਦਾਂ ਦੀ ਚੀਜ਼ ਆ, ਕੋਈ ਇਹਦੇ ਤੇ ਸਪਰੇ ਨਹੀਂ ਕਿ ਕੋਈ ਇਹਦੇ ਤੇ ਕੈਮੀਕਲ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਆਰਟੀਫਿਸ਼ੀਅਲ ਸਪਰੇਅ ਵਗੈਰਾ ਬਹੁਤ ਆਪਾਂ ਫਰੂਟਸ ਤੇ ਕਰਦੇ ਆ ਤੇ ਜਿਹੜੀਆਂ ਸਿਹਤ ਵਾਸਤੇ ਵੀ ਨੁਕਸਾਨਦਾਇਕ ਹੁੰਦੀਆਂ ਨੇ। ਤੇ ਪਿਓਰ ਵਿਦਆਊਟ ਸਪਰੇ ਅਮਰੂਦ ਇਹ ਨੇ ਤੇ 90 ਰੁਪਏ ਕਿੱਲੋ ਇਹਨਾਂ ਦਾ ਰੇਟ ਲੱਗਿਆ ਹੋਇਆ। ਤੇ ਪੈਸਿਆਂ ਦਾ ਤਾਂ ਚਲੋ ਕੋਈ ਗੱਲ ਨਹੀਂ, ਰੇਟ ਕੋਈ ਇੰਨੇ ਜ਼ਿਆਦਾ ਨਹੀਂ, ਰੀਜ਼ਨੇਬਲ ਆ, ਪਰ ਸਿਹਤ ਤੋਂ ਉੱਤੇ ਕੁਝ ਨਹੀਂ ਹੁੰਦਾ ਹੈਗਾ, ਇਹ ਚੀਜ਼ ਤਾਂ ਤੁਹਾਨੂੰ ਵੀ ਪਤਾ ਵਾ। ਤੇ ਬਾਕੀ ਆਪਾਂ ਬਾਈ ਜੀ ਆਪਣੇ ਨਾਲ ਹੈਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਤੇ ਕਿਹੜੀ ਕਿਹੜੀ ਇੱਥੇ ਆਈਟਮਸ ਹੋਰ ਇੱਥੇ ਅਵੇਲੇਬਲ ਉਹ ਵੀ ਤੁਹਾਨੂੰ ਦੱਸਾਂਗੇ ਆਪਾਂ। ਆਜੋ ਵੀਰੇ ਆਜੋ। ਤੇ ਹਾਂਜੀ, ਤੇ ਬਾਕੀ ਆਪਣਾ ਜੂਸ ਆ ਗਿਆ ਵਾ ਤੇ ਆਪਾਂ ਪਹਿਲਾਂ ਟੇਸਟ ਕਰਦੇ ਹਾਂ ਕਿੱਦਾਂ ਦਾ ਵਾ ਤੇ ਫਿਰ ਤੁਹਾਨੂੰ ਦੱਸਾਂਗੇ ਟੇਸਟ ਵੀ ਕਿੱਦਾਂ ਦਾ ਇਹਦਾ। ਆਜੋ।
ਵਾਹ ਜੀ ਵਾਹ। ਭਾਈ ਜੂਸ ਦੀ ਕੁਆਲਿਟੀ ਬਹੁਤ ਵਧੀਆ ਵਾ ਤੇ ਟੇਸਟ ਵੀ ਬਹੁਤ ਚੰਗਾ ਵਾ ਜੀ ਇਹਦਾ।
Thank you ਵੀਰ ਜੀ।
ਤੇ ਬਾਈ ਜੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ।
ਗੁਰਪਾਲ ਸਿੰਘ।
ਹਾਂਜੀ।
ਤੇ ਭਾਈ ਕਿੱਥੋਂ ਤੁਸੀਂ ਇੱਥੇ ਲੋਕਲ ਹੀ ਰਹਿੰਦੇ ਹੋ?
ਨਹੀਂ ਵੀਰ ਜੀ, ਸਾਡਾ ਪਿੰਡ ਗੁੜੇ ਆ, ਚੌਂਕੀ ਮਾਮੇ।
ਅੱਛਾ, ਗੁੜੇ ਤੋਂ ਪਿੰਡ। ਤੇ ਜਿੱਥੇ ਤੱਕ ਆਪਾਂ ਪਹਿਲਾਂ ਆਪਾਂ ਨਾਰਮਲ ਗੱਲਬਾਤ ਕੀਤੀ ਸੀਗੀ, ਜਿਵੇਂ ਤੁਸੀਂ ਕਹਿੰਦੇ ਸੀ ਵੀ ਤੁਸੀਂ ਇੰਗਲੈਂਡ ਤੋਂ ਵਾਪਸ ਆਏ ਹੋਏ ਹੋ, ਤੇ ਮਤਲਬ ਕੀ ਹੁਣ ਲੋਕ ਤਾਂ ਇੱਧਰੋਂ ਉੱਧਰ ਨੂੰ ਭੱਜਦੇ ਆ ਵੀ ਸਾਨੂੰ ਇੱਧਰ ਕੰਮ ਨਹੀਂ ਮਿਲਦਾ ਪਿਆ ਹੈਗਾ, ਤੇ ਮਤਲਬ ਤੁਸੀਂ ਉੱਧਰੋਂ ਵਾਪਸ ਆ ਗਏ।
ਬਿਲਕੁਲ ਜੀ। ਨਹੀਂ ਵੀਰ ਜੀ, ਜੇ ਵੀਰ ਜੀ ਆਪਾਂ ਇੱਥੇ ਕੰਮ ਕਰੀਏ ਨਾ, ਇੱਥੇ ਬਹੁਤ ਕੁਛ ਆ। ਬ੍ਰਦਰ ਮੇਰੇ ਇੰਗਲੈਂਡ ਤੋਂ ਆਏ ਆ, ਮੈਂ ਮਲੇਸ਼ੀਆ ਤੋਂ ਆਇਆ।
ਓਕੇ ਓਕੇ ਜੀ।
ਜਿਹੜੇ ਪੱਕੇ ਆ ਵੀਰੇ, ਉਹਨਾਂ ਦੇ ਪੈਰ ਲੱਗੇ ਹੋਏ ਨੇ। ਸੋ
ਹਾਂਜੀ, ਮਾੜਾ ਜਿਹਾ ਇੱਧਰ ਨੂੰ ਆ ਜਾਓ, ਰੋਡ ਕਰਕੇ ਨਾ ਟ੍ਰੈਫਿਕ ਕਰਕੇ ਆਵਾਜ਼ ਥੋੜ੍ਹੀ ਜਿਹੀ ਫਲਕਚੁਏਟ ਹੋ ਰਹੀ ਆ, ਆਪਾਂ ਥੋੜ੍ਹਾ ਜਿਹਾ।
ਪੰਜਾਬੀਆਂ ਨੂੰ ਹਾਂ ਕੋਈ ਬੇਨਤੀ ਪੰਜਾਬੀਆਂ ਨੂੰ ਇਹ ਆ ਵੀ ਇੱਥੋਂ ਆਪਦਾ ਵੇਚ ਵੱਟ ਕੇ ਨਾ ਜਾਣ, ਕਿਉਂਕਿ ਅਕਸਰ ਸਾਨੂੰ ਇੱਥੇ ਆਉਣਾ ਪੈ ਗਿਆ ਤਾਂ ਅਸੀਂ ਕੀ ਕਰਾਂਗੇ।
ਹਾਂਜੀ ਹਾਂਜੀ। ਨਹੀਂ ਸਹੀ ਗੱਲ ਆ, ਤੁਸੀਂ ਵੀ ਆਪਾਂ ਕਹਿੰਦੇ ਵੀ 25-30 ਲੱਖ ਰੁਪਈਆ ਲਾ ਕੇ ਆਪਾਂ ਉੱਧਰ ਸ਼ਿਫਟ ਹੁੰਦੇ ਆ ਬਾਹਰਲੀ ਕੰਟਰੀ 'ਚ, ਉੱਧਰ ਜਾ ਕੇ ਫੇਰ ਆਪਾਂ ਨੂੰ ਸਿਰੇ ਤੋਂ ਸ਼ੁਰੂ ਕਰਨਾ ਪੈਂਦਾ, ਜਿਵੇਂ ਕਹਿੰਦੇ ਹੁੰਦੇ ਵੀ ਨਵਾਂ ਖੂਹ ਪੱਟ ਕੇ ਪਾਣੀ ਪੀਣ ਵਾਲਾ ਕੰਮ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਤੇ ਮਤਲਬ ਹੁਣ 25 ਲੱਖ ਇੱਥੋਂ ਆਪਾਂ ਬਣਿਆ ਬਣਾਇਆ ਵੇਚ ਕੇ ਆਪਾਂ ਉੱਧਰ ਜਾ ਕੇ ਨਵਾਂ ਆਪਣਾ ਵਸਾਉਂਦੇ ਆ, ਤਾਂ ਤੁਹਾਨੂੰ ਇਹ ਵੀ ਪਤਾ ਵੀ ਲੋਨ ਪਹਿਲਾਂ ਲੋਨ ਕਿਸ਼ਤਾਂ ਲਾਉਂਦੇ ਨੂੰ ਹੀ ਉਮਰਾਂ ਲੰਘ ਜਾਂਦੀਆਂ ਬੰਦਿਆਂ ਦੀਆਂ।
ਲੰਘ ਜਾਂਦੀਆਂ ਵੀਰ ਜੀ, ਲੰਘ ਜਾਂਦੀਆਂ, ਕੋਈ ਦੋ।
ਹਾਂ, ਜਿਹੜੇ ਹਿਸਾਬ ਨਾਲ ਹੁਣ ਇਸ ਟਾਈਮ ਬਾਹਰਲੀ ਕੰਟਰੀਆਂ 'ਚ ਆਪਣੇ ਪੰਜਾਬੀ ਚਲੋ ਜਿਹੜੇ ਵਸੇ ਹੋਏ ਆ ਤਾਂ ਠੀਕ, ਜਿਹੜੇ ਨਵਾਂ ਸਟੂਡੈਂਟ ਜਾਂਦਾ ਉਹਦਾ ਬਹੁਤ ਬੁਰਾ ਹਾਲ ਆ, ਕਿਉਂਕਿ ਕੰਮ ਧੰਦਾ ਹੈ ਨਹੀਂਗਾ।
ਬਿਲਕੁਲ ਜੀ, ਬਿਲਕੁਲ
ਹੁਣ ਕੰਮ ਧੰਦਾ ਹੈ ਨਹੀਂਗਾ, ਫਿਰ ਵੀ ਉਹ ਇੱਥੋਂ ਜਿਹੜਾ ਬਣਿਆ ਬਣਾਇਆ ਉਹ ਵੀ ਵੇਚ ਵੱਟ ਕੇ ਉੱਥੇ ਜਾਂਦੇ ਆ।
ਬਿਲਕੁਲ ਜੀ,
ਤੁਸੀਂ ਉੱਥੋਂ ਸਾਰਾ ਕੁਝ ਛੱਡ ਛਡਾ ਕੇ ਆਪਣੇ ਮੁਲਕ 'ਚ ਵਾਪਸ ਆ ਗਏ, ਆਪਣੇ ਪਿੰਡ 'ਚ ਵਾਪਸ ਆ ਗਏ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੁਸੀਂ ਆ ਕੇ ਇੱਥੇ ਆਪਣਾ ਆਊਟਲੈਟ ਸ਼ੁਰੂ ਕੀਤਾ, ਮਤਲਬ ਕਿਵੇਂ ਤੁਹਾਡੇ ਮਾਈਂਡ 'ਚ ਇਹ ਚੀਜ਼ ਆਈ ਵੀ ਮੈਂ ਇਦਾਂ ਦਾ ਸ਼ੁਰੂ ਕਰਾਂ ਇਹ?
ਇਹ ਜੀ ਸਾਡੇ ਬ੍ਰਦਰ ਜੀਆਂ ਨੇ, ਇੱਕ ਬੋਰਨ ਬਾਈ ਜੀ ਨੇ ਸਾਡੇ ਜਗਰਾਉਂ ਤੋਂ, ਜਿਨ੍ਹਾਂ ਜਿਹੜੇ ਮੇਨ ਨੇ, ਅਸੀਂ ਫਰੈਂਚਾਈਜ਼ ਉਹਨਾਂ ਤੋਂ ਬ੍ਰਦਰ ਨੇ ਲਈ ਆ ਤੇ ਉਹਨਾਂ ਦਾ ਕੰਮ ਆ ਜੀ, ਉਹਨਾਂ ਨੇ ਸ਼ੁਰੂ ਕੀਤਾ ਇਹ ਸਾਰਾ।
ਓਕੇ, ਹਾਂ ਠੀਕ ਹੈ ਜੀ। ਅੱਛਾ, ਸ਼ੁਰੂ ਉਹਨਾਂ ਨੇ ਕੀਤਾ, ਸਾਂਭ ਸੰਭਾਲ ਤੁਸੀਂ ਸਾਰੇ ਕਰਦੇ।
ਹਾਂਜੀ, ਉਹਨਾਂ ਦੇ ਆਊਟਲੈਟ ਨੇ ਸਾਂਭ। ਹਾਂਜੀ ਬਿਲਕੁਲ, ਅਸੀਂ ਫਰੈਂਚਾਈਜ਼ ਲਈ ਆ ਜੀ ਬ੍ਰਦਰ ਨੇ, ਸਾਂਭ ਸੰਭਾਲ ਸਾਡੀ ਚੱਲ ਰਹੀ ਹੈ।
ਠੀਕ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਵੀਰ ਜੀ ਨੇ, ਇਹਨਾਂ ਨੇ ਜੋਧੀ ਲਿਆ ਵਾ।
ਠੀਕ, ਆ ਜਾਓ ਆ ਜਾਓ ਬਾਈ ਜੀ, ਆ ਜਾਓ ਆ ਜਾਓ।
ਇਹਨਾਂ ਨੇ ਵੀਰ ਜੀਆਂ ਨੇ 1 ਤਰੀਕ ਤੋਂ ਸ਼ੁਰੂ ਆ ਇਹਨਾਂ ਦਾ, ਇਹਨਾਂ ਨੇ ਜੋਧੀ ਲਿਆ।
ਅੱਛਾ, ਇਹਨਾਂ ਨੇ ਮਤਲਬ ਫਰੈਂਚ ਫਰਾਈਜ਼ ਇੱਕ ਤਰ੍ਹਾਂ ਫਰੈਂਚ ਫਰਾਈਜ਼ ਹੀ ਲੈ ਚੁੱਕੀ ਹੈ ਤੁਹਾਡੇ।
ਹਾਂਜੀ, ਲੈ ਲਈ ਜੀ ਫਰੈਂਚਾਈਜ਼
ਹਾਂਜੀ।
ਠੀਕ ਹੈ ਜੀ।
ਲੈ ਲਈ ਜੀ। ਹਾਂਜੀ,
ਤੁਹਾਡਾ ਵੀਰੇ ਇੱਕ ਨਾਮ ਕੀ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਹਾਂਜੀ ਹਾਂਜੀ,
ਅਸੀਂ ਜੋਧਾ ਨਿਊ ਆਊਟਲੈਟ ਓਪਨ ਕਰਨ ਜਾ ਰਹੇ ਹਾਂ।
ਠੀਕ ਹੈ। ਕਾਲਖ ਕੋਲੇ ਜੋਧਾ ਪੈਂਦਾ ਵਜਣ। ਹਾਂ, ਜੋਧਾ ਮਨਸੂਰਾਂ ਆ ਗਿਆ।
ਜੋਧਾ ਮਨਸੂਰਾਂ ਜੀ, ਲੁਧਿਆਣੇ ਦੇ ਨੇੜੇ ਪੱਖੋਵਾਲ ਰੋਡ ਦੇ ਉੱਤੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਜਿੱਦਾਂ ਫਰੈਂਚਾਈਜ਼ ਬਾਈ ਕਰਨੀ ਪੈਂਦੀ ਨੇ, ਸਾਡੇ ਵੱਡੇ ਬ੍ਰਦਰ ਨੇ ਵਰੁਣ ਦੂਆ ਜੀ ਜਗਰਾਉਂ ਤੋਂ, ਉਹਨਾਂ ਦੀ ਇਹ ਜਾਣੀ ਕਿ ਕੰਮ ਸ਼ੁਰੂ ਕੀਤਾ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ,
ਅਸੀਂ ਉਹਨਾਂ ਤੋਂ ਆਊਟਲੈਟ ਬਾਈ ਕੀਤੀ ਆ ਅਤੇ ਜਿੰਨੇ ਵੀ ਸਾਡੇ ਕੋਲ ਹੁੰਦੇ ਨੇ ਗੰਨੇ ਤੋਂ ਬਣੇ, ਗੁੜ ਤੋਂ ਬਣੇ ਪ੍ਰੋਡਕਟ ਹੁੰਦੇ ਨੇ, ਸਾਰੇ 100% ਓਰੀਜਨਲ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਤੇ ਜਿਵੇਂ ਫਰੂਟ ਵੀ ਆਪਾਂ ਇੱਥੇ ਜਿਵੇਂ ਇੱਥੇ ਅਮਰੂਦ ਪਏ ਆ, ਆਪਾਂ ਦੇਖ ਸਕਦੇ ਹਾਂ। ਮਾੜੇ ਜਿਹਾ ਅਮਰੂਦ ਲਿਆਉਂਗੇ ਇੱਕ ਪੀਸ ਚੱਕ ਕੇ?
ਹਾਂਜੀ
ਹਾਂਜੀ, ਤੇ ਜਿਵੇਂ ਆਪਾਂ ਨੈਚੁਰਲ ਸ਼ਹਿਰ 'ਚ ਆਪਾਂ ਨੂੰ ਐਡਾ ਵੱਡਾ ਪੀਸ ਨਾ ਬਹੁਤ ਰੇਅਰ ਮਿਲਦਾ ਵਾ, ਜਿਵੇਂ ਵੱਡੀ ਵੱਡੀ ਫਰੂਟ ਵਾਲੀਆਂ ਸ਼ਾਪਾਂ ਹੁੰਦੀਆਂ ਨੇ, ਤੇ ਉਹੀ ਚੀਜ਼ ਮੈਂ ਦੇਖੇ ਵੀ ਤੁਹਾਡੇ ਇੱਥੇ ਨਾਰਮਲ ਰੱਖਿਆ ਤੇ ਨਾਲੇ ਉੱਪਰ ਲਿਖਿਆ ਹੋਇਆ ਵੀ ਬਿਨਾਂ ਸਪਰੇਅ ਤੋਂ ਤਿਆਰ ਆ ਤੇ ਬਿਨਾਂ ਕਿਸੇ ਕੈਮੀਕਲ ਤੋਂ ਤਿਆਰ ਆ ਇਹ।
ਹਾਂਜੀ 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 ਹਾਂਜੀ
ਤੇ ਬਿਨਾਂ ਸਪਰੇਅ ਤੋਂ ਹੁਣ ਜਿਵੇਂ ਕਈ ਤਾਂ ਦਾਅਵਾ ਕਹਿੰਦੇ ਵੀ ਬਿਨਾਂ ਯਾਰ ਟੀਕੇ ਤੋਂ ਜਾਂ ਸਪਰੇਹਾਂ ਤੋਂ ਵੀ ਮਤਲਬ ਤਿਆਰ ਨਹੀਂ ਹੁੰਦੇ, ਵੀ ਕੀੜੇ ਖਾ ਜਾਂਦੇ ਆ, ਵੀ ਕੁਛ ਇਦਾਂ ਦੀ ਕੋਈ ਗੱਲ ਹੁੰਦੀ ਵੀ ਆ?
ਹਾਂਜੀ। ਨਹੀਂ, ਕੋਈ ਨਹੀਂ, ਇੱਦਾਂ ਦੀ ਤਾਂ ਕੋਈ ਗੱਲਬਾਤ ਨਹੀਂ ਹੋਣਾ। ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ 'ਤੇ, ਨਾ ਆਪਣਾ ਕੋਈ ਸਪਰੇਅ, ਨਾ ਕੋਈ ਹੋਰ ਕੀੜੇ ਮਾਰ ਦਵਾਈ, ਕੁਛ ਵੀ ਨਹੀਂ ਇਹਦੇ।
ਹਾਂ ਹਾਂਜੀ, ਠੀਕ ਹੈ ਜੀ।
ਇਹ 100% ਨੈਚੁਰਲ ਨੇ। ਹਾਂਜੀ, ਸਾਡੇ ਕੋਲ ਹੋਰ ਵੀ ਜਿੱਦਾਂ ਗੰਨੇ ਤੋਂ ਬਣੇ ਜੋ ਵੀ ਗੁੜ ਦੇ ਪ੍ਰੋਡਕਟ ਨੇ, ਸਾਰੇ 101% ਤੁਹਾਡੇ ਕੋਲ ਨੈਚੁਰਲ ਮਿਲਣਗੇ ਅਤੇ ਪਿਓਰ ਮਿਲਣਗੇ, ਕੋਈ ਉਹਨਾਂ 'ਚ ਮਿਲਾਵਟ ਨਹੀਂ ਹੋਊਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਜਿੰਨੇ ਗੁੜ ਵਾਲੇ ਪ੍ਰੋਡਕਟ ਆਪਣੇ ਲਿਖੇ ਸਾਰੇ ਇੱਥੇ ਅਵੇਲੇਬਲ ਇਸ ਟਾਈਮ, ਅਗਰ ਆਪਾਂ ਸਾਰੇ ਪਾਰਟਸ ਦੇਖਣੇ ਹੋਣ, ਆਈਟਮਸ ਜੋ ਵੀ ਆਪਣੀਆਂ ਹੈਗੀਆਂ?
ਸਾਰੇ ਅਵੇਲੇਬਲ ਨੇ ਜੀ। ਹਾਂਜੀ, ਸਾਰੀਆਂ ਆਈਟਮ ਅਵੇਲੇਬਲ ਨੇ ਸਾਡੇ ਕੋਲ, ਜਿੱਦਾਂ ਗੁੜ, ਸ਼ੱਕਰ, ਤੇ ਚਾਹ ਵਾ ਜੀ ਆਪਣੇ ਕੋਲ, ਇਲਾਇਚੀ ਚਾਹ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਮੈਂ ਤੁਹਾਡੇ ਪੈਕਿੰਗ ਦੇਖੀ ਸੀ ਗੁੜ ਇਲਾਇਚੀ ਵਾਲੀ ਚਾਹ, ਜਿਵੇਂ ਉਹ ਚੀਜ਼, ਉਹ ਮੈਂ ਨਵੀਂ ਜੀ ਆਈਟਮ ਦੇਖੀ ਹੈ ਇੱਕ, ਜਿਵੇਂ ਆਪਾਂ ਚਾਹ ਕੋਈ ਬਣਾਉਂਦੇ ਆ ਤਾਂ ਉਹਦੇ 'ਚ ਗੁੜ ਅਲੱਗ ਤੋਂ ਪੈਂਦਾ ਵਾ।
ਹਾਂਜੀ। ਨਹੀਂ, ਇਹ ਜਿਹੜੀਆਂ ਸਾਡੀਆਂ ਚਾਹਾਂ ਨੇ ਜੀ, ਇਹਦੇ ਵਿੱਚ ਸਿਰਫ ਤੁਸੀਂ ਜਿੱਦਾਂ ਇੱਕ ਕੱਪ ਲਈ ਇੱਕ ਚਮਚ, ਤੇ ਇਹਦੇ ਵਿੱਚ ਜੋ ਕੁਝ ਲਿਖਿਆ ਤੁਹਾਨੂੰ ਕੁਝ ਵੀ ਐਡ ਔਨ ਕਰਨ ਦੀ ਲੋੜ ਨਹੀਂ।
ਹਾਂਜੀ। ਹਾਂਜੀ।
ਗੁੜ ਵੀ ਇਹਦੇ ਵਿੱਚ ਆ, ਚਾਹ ਵੀ ਇਹਦੇ ਵਿੱਚ ਆ ਜੀ।
ਠੀਕ ਠੀਕ ਹੈ ਜੀ। ਹਾਂਜੀ।
ਜਿੱਦਾਂ ਮਸਾਲਾ ਵਾ, ਮਸਾਲੇ 'ਚ ਸਾਰਾ ਕੁਝ ਹੀ ਆ ਜਾਂਦਾ ਆਪਣਾ, ਜਿੱਦਾਂ ਮਲੱਠੀ, ਦਾਲਚੀਨੀ, ਮਸਾਲਾ ਚਾਹ ਦੇ ਵਿੱਚ ਇਹ ਚੀਜ਼ਾਂ ਪਾਈਆਂ ਜਾਣਗੀਆਂ।
ਹਾਂਜੀ। ਹੂੰ। ਹਾਂਜੀ। ਹਾਂ, ਜੇ ਮਤਲਬ ਸਰੀਰ ਨੂੰ ਬੈਨੀਫਿਟ ਹੀ ਬੈਨੀਫਿਟ ਹੀ ਕਰਦੀਆਂ ਨੇ।
ਤੁਸੀਂ ਬੈਨੀਫਿਟ ਨੇ। ਹਾਂਜੀ, ਤੁਸੀਂ ਇੱਕ ਚਮਚ ਇਹਦਾ ਪਾਉਣਾ ਇੱਕ।
ਹਾਂਜੀ। ਹਾਂਜੀ। ਹਾਂਜੀ, ਹੁਣ ਦੱਸੋ।
ਹਾਂਜੀ, ਜਿੱਦਾਂ ਇਹ ਗੁੜ ਇਲਾਇਚੀ ਚਾਹ ਵਾ ਜੀ ਸਾਡੀ, ਇਹਦੇ ਵਿੱਚ ਗੁੜ ਵੀ ਵਿੱਚ ਆ, ਚਾਹ ਵੀ ਇਹਦੇ ਵਿੱਚ ਆ, ਇਲਾਇਚੀ ਵੀ ਇਹਦੇ ਵਿੱਚ ਆ।
ਹਾਂਜੀ। ਹਾਂ। ਠੀਕ ਆ।
ਤੁਸੀਂ ਅਲੱਗ ਤੋਂ ਕੁਝ ਵੀ ਐਡ ਔਨ ਨਹੀਂ ਕਰਨਾ, ਜਿੱਦਾਂ ਆਪਾਂ ਅੱਜ ਕੱਲ੍ਹ ਸ਼ੂਗਰ ਤੋਂ।
ਠੀਕ ਆ। ਜਿਵੇਂ ਆਪਾਂ ਜਿਵੇਂ ਕੋਈ ਹੁਣ ਚਾਹ ਦੇ ਮਸਾਲੇ ਮਾਰਕੀਟਾਂ 'ਚ ਵਿਕਦੇ ਆ, ਕਾਫੀ ਵੱਡੀ ਵੱਡੀ ਅਮਾਊਂਟ ਤੇ ਵਿਕਦੇ ਆ ਵੀ ਇਹ ਚਾਹ ਦਾ ਮਸਾਲਾ ਜੀ ਇਹ ਫਲਾਨੀ ਜਗ੍ਹਾ ਬੈਨੀਫਿਟ ਕਰਦਾ, ਇਹ ਫਲਾਨਾ ਸਰੀਰ ਨੂੰ ਬੈਨੀਫਿਟ ਕਰਦਾ ਵਾ।
ਹਾਂਜੀ। ਹਾਂਜੀ।
ਜਿਵੇਂ ਉਹਦਾ ਹੁਣ ਪੈਕਿੰਗ ਦਾ ਥੋੜਾ ਜਿਹਾ ਐਂ ਹੁੰਦਾ ਵਾ ਵੀ ਯਾਰ ਵਿੱਚ ਪਤਾ ਨਹੀਂ ਹੁਣ ਕੀ ਹੈ, ਇੱਕ ਆਪਾਂ ਘਰੇ ਪੀਸਦੇ ਆ ਉਹ ਚੀਜ਼ ਅਲੱਗ ਆ।
ਹਾਂਜੀ, ਇਹ ਸਾਡੇ ਸਾਰੇ ਆਪਣੇ ਤਿਆਰ ਕੀਤੇ ਪ੍ਰੋਡਕਟ ਨੇ ਜੀ।
ਅੱਛਾ। ਹਾਂਜੀ।
ਇਹਨਾਂ ਵਿੱਚ ਕੁਝ ਵੀ ਹੋਰ ਜਿੱਦਾਂ ਗਲਤ ਚੀਜ਼ ਕੋਈ ਵੀ ਐਡ ਨਹੀਂ ਹੈਗੀ, ਸਿਰਫ ਆਪਣੇ ਜਿੱਦਾਂ ਪਿਓਰ ਨੇ ਇਹ।
ਠੀਕ ਹੈ ਜੀ।
ਤੁਸੀਂ ਕਿਤੇ ਵੀ ਵਰਤ ਕੇ ਵੀ ਦੇਖ ਸਕਦੇ ਹੋ, ਕੋਈ ਵੀ ਬੰਦਾ ਸਾਨੂੰ ਚੈਲੰਜ ਕਰ ਸਕਦਾ ਇੱਕ ਤਰ੍ਹਾਂ ਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ।
ਹਾਂਜੀ, ਇਹ ਸਾਰੇ ਪ੍ਰੋਡਕਟ ਇਹਨਾਂ ਦੇ ਵਿੱਚ ਗੁੜ, ਚਾਹ ਪੱਤੀ ਤੇ ਜੋ ਕੁਛ ਇਹਦੇ ਉੱਤੇ ਲਿਖਿਆ ਉਹੀ ਐਡ ਹੋਊਗਾ।
ਹਾਂਜੀ।
ਤੁਸੀਂ ਇੱਕ ਕੱਪ ਪਾਣੀ ਦੇ ਵਿੱਚ ਇਸ ਦਾ ਇੱਕ ਚਮਚ ਪਾਉਣਾ ਤੇ ਕੋਈ ਮਿੱਠਾ ਪਾਉਣ ਦੀ, ਖੰਡ ਪਾਉਣ ਦੀ ਜ਼ਰੂਰਤ ਨਹੀਂ ਤੁਹਾਨੂੰ, ਸਿਰਫ ਦੁੱਧ ਪਾਉਣਾ ਵਾ ਜੀ ਤੁਸੀਂ।
ਠੀਕ ਹੈ। ਹਾਂਜੀ। ਅੱਛਾ।
ਤੇ ਇਹ ਜਿੱਦਾਂ ਆਪਣੀ ਸਿਹਤ ਲਈ ਇਹਦੇ ਬੈਨੀਫਿਟ ਹੀ ਨੇ ਖੰਡ ਤੋਂ, ਕਿਉਂਕਿ ਤੁਹਾਨੂੰ ਪਤਾ ਵੀ ਬਹੁਤ ਸ਼ੂਗਰ ਦੀਆਂ ਬਿਮਾਰੀਆਂ ਜਾਂ ਇਹ ਆਪਣੇ ਗੁੜ ਤੋਂ ਬਣੇ ਨੇ ਸਾਰੇ ਪ੍ਰੋਡਕਟ।
ਹੂੰ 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 ਨਹੀਂ, ਅੱਜ ਕੱਲ੍ਹ ਤਾਂ ਜਿਵੇਂ ਆਪ ਤਾਂ ਕਹਿ ਦਿੰਦੇ ਨੇ ਵੀ ਆਫਟਰ 30 35 ਤਾਂ ਮਿੱਠਾ ਡਾਕਟਰ ਛਡਾ ਹੀ ਦਿੰਦੇ ਆ।
ਹਾਂਜੀ, ਇਹ ਸਾਡੀ ਸ਼ੱਕਰ ਹੈ ਜੀ, ਇਹ ਵੀ 100% ਨੈਚੁਰਲ ਆ ਜੀ, ਇਸ ਵਿੱਚ ਕੁਛ ਵੀ।
ਹਾਂਜੀ। ਅੱਛਾ, ਇਹ ਸ਼ੱਕਰ ਆ ਗਈ ਜੀ। ਠੀਕ ਹੈ ਜੀ। ਹਾਂ, without chemical, without any artificial colour, no add preservative, 100% natural, sulphate free.
ਹਾਂਜੀ। ਹਾਂਜੀ, ਕੁਛ ਵੀ ਇਹਦੇ ਵਿੱਚ ਇੱਦਾਂ ਦਾ ਨਹੀਂ ਐਡ ਕਰੂ ਜੋ ਆਪਣੀ ਸਿਹਤ ਲਈ ਹਾਨੀਕਾਰਕ ਹੋਵੇ।
ਠੀਕ ਹੈ।
ਇਹ ਦੇਸੀ ਖੰਡ ਹੈ ਜੀ ਸਾਡੀ।
ਅੱਛਾ, ਇਹ ਦੇਸੀ ਖੰਡ ਆ ਗਈ, ਠੀਕ ਆ।
ਹਾਂਜੀ।
ਤੇ ਸ਼ੱਕਰ ਅਲੱਗ ਹੁੰਦੀ, ਖੰਡ ਅਲੱਗ?
ਹਾਂਜੀ, ਆਹ ਸ਼ੱਕਰ ਆ ਜੀ, ਆਹ ਖੰਡ ਆ।
ਅੱਛਾ, ਠੀਕ ਆ।
ਹਾਂਜੀ।
ਤੇ ਇਹ ਪੈਕਿੰਗ ਕਿਲੋ ਦੀ ਕੀ ਪ੍ਰਾਈਸ ਪੈਂਦੀ ਆ ਆਪਾਂ ਨੂੰ?
ਇਹ ਸਾਡੇ ਕੋਲ 110 ਦੀ ਹੈ ਜੀ।
ਅੱਛਾ, 110 ਰੁਪਏ ਕਿਲੋ ਆ। ਤੇ
ਹਾਂਜੀ।
900 ਗ੍ਰਾਮ ਵੀਰੇ, 900
ਦੇਸੀ ਖੰਡ ਆ ਜਿਹੜੀ ਉਹ?
ਦੇਸੀ ਖੰਡ ਵੀ 110 ਆ ਜੀ।
ਅੱਛਾ, ਠੀਕ ਆ। ਤੇ ਇਹ ਕਿੰਨੀ ਕੁਆਂਟੀਟੀ ਦੀ ਪੈਕਿੰਗ ਆ?
ਹਾਂਜੀ।
ਇਹ 900 ਗ੍ਰਾਮ ਆ ਕਿ ਕਿਲੋ?
ਇਹ 900 ਗ੍ਰਾਮ ਦੀ ਹੈ ਜੀ।
ਅੱਛਾ, 900 ਗ੍ਰਾਮ ਆ। ਤੇ ਉਹ?
ਹਾਂਜੀ, ਇਹ ਵੀ 900 ਗ੍ਰਾਮ ਆ ਜੀ।
ਅੱਛਾ, ਠੀਕ ਹੈ।
ਹਾਂਜੀ।
ਤੱਕ ਲਾ
ਨਹੀਂ, ਉਹੀ ਮੈਨੂੰ ਪਹਿਲਾਂ ਮੇਰੀ ਅਮਰੂਦਾਂ ਤੇ ਨਜ਼ਰ ਗਈ ਆ ਵੀ ਦੇਖਣ ਨੂੰ ਵੀ ਐਡੇ ਵੱਡੇ ਸਾਈਜ਼ ਦੇਖਣ ਨੂੰ ਘੱਟ ਹੀ ਮਿਲਦੇ ਆ, ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ 100% ਕੈਮੀਕਲ ਫ੍ਰੀ ਫਰੂਟ ਆ ਤੁਹਾਡੇ ਕੋਲੇ। ਤੇ ਬਾਕੀ ਹੋਰ ਆਪਣੇ ਕੋਲੇ ਕਿਹੜੀ ਇੱਕ ਜਿਹੜੇ ਆਪਣੇ ਉਹ ਬਾਕਸ ਪਏ ਆ?
ਹਾਂਜੀ।
ਉਹ ਮੋਤੀ ਗੁੜ ਆ ਜੀ, ਬਰੀਕ ਡਲੀ
ਹਾਂਜੀ, ਇਹ ਗੁੜ ਆ ਜੀ,
ਅੱਛਾ।
ਵਾਲਾ।
ਮੋਤੀ ਗੁੜ ਆ ਜੀ।
ਅੱਛਾ, ਇਹ ਮੋਤੀ ਗੁੜ ਆ ਗਿਆ।
ਜਿੱਦਾਂ ਆਪਣੇ ਓਲਡ ਏਜ 'ਚ ਹੁੰਦੇ ਆ ਉਹਨਾਂ ਨੂੰ ਵੀ ਜਿਹੜਾ ਗੁੜ ਹੁੰਦਾ ਚੱਬਣ ਨੂੰ।
ਹਾਂ ਹਾਂ, ਮਤਲਬ ਚੱਬਣ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ।
ਹਾਂਜੀ, ਇਹ ਮੋਤੀ ਗੁੜ ਆ ਜੀ, ਇਹ ਚੱਬਣ ਲਈ ਆਸਾਨ ਆ।
ਠੀਕ ਹੈ।
ਇਹ ਵੀ 100% ਪਿਓਰ ਆ ਜੀ, ਜਿੱਦਾਂ ਗੰਨੇ ਤੋਂ ਬਣਿਆ ਹੋਇਆ ਵਾ ਆਪਣਾ ਗੁੜ।
ਹਾਂਜੀ। ਹਾਂਜੀ। ਹਾਂਜੀ।
ਤੇ ਹਾਂਜੀ, ਇਹਦੇ ਵਿੱਚ ਕੋਈ ਵੀ ਆਰਟੀਫਿਸ਼ਲ ਕੁਛ ਵੀ ਨਹੀਂ ਯੂਜ਼ ਕੀਤਾ ਹੋਇਆ ਸਾਡਾ।
ਹਾਂਜੀ, ਠੀਕ। ਇਹ ਮਤਲਬ ਛੋਟੀ ਡਲੀ ਪੀਸੀ ਹੋਈ ਹੈ, ਜਿਵੇਂ ਜਿਵੇਂ ਮਤਲਬ ਹਰ ਏਜ, ਜਿਵੇਂ ਬੱਚਾ ਵੀ ਜਿਨ੍ਹਾਂ ਦੇ ਹੁਣ ਦੰਦ ਨਹੀਂ ਹੁੰਦੇ
ਛੋਟੀ, ਹਾਂਜੀ, ਛੋਟੀ।
ਹਾਂ, ਦੰਦ ਹੈ ਨਹੀਂ, ਉਹ ਬੱਚਾ ਵੀ ਵੀਰੇ
ਹੁਣ। ਹਾਂ।
ਹਾਂਜੀ, ਉਹ ਖਾ ਸਕਦਾ ਜੀ।
ਖਾ ਸਕਦਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਹੋਰ ਆਪਣੇ ਕੋਲੇ ਕਿਹੜੀ ਕਿਹੜੀਆਂ ਆਈਟਮਸ ਨੇ?
ਹੋਰ ਆਪਣੇ ਕੋਲ ਗੰਨੇ ਦਾ ਜੀ ਜਿੱਦਾਂ ਜੂਸ ਆ।
ਗੰਨੇ ਦਾ ਜੂਸ ਆ ਅੰਦਰ। ਅੱਛਾ, ਤੇ ਬਾਕੀ ਇਹਨਾਂ ਦੀ ਮਸ਼ੀਨ ਅੰਦਰ ਲਗਾਈ ਹੋਈ, ਇੱਕ ਅਲੱਗ ਤਰ੍ਹਾਂ ਦਾ ਕੈਬਿਨ ਬਣਾਇਆ ਹੋਇਆ, ਬਿਲਕੁਲ ਵੀ ਅੰਦਰ ਮੱਖੀ ਮੱਛਰ ਨਹੀਂ ਹੈਗਾ।
ਹਾਂਜੀ।
ਤੇ ਉਹ ਵੀ ਤੁਹਾਨੂੰ ਮੈਂ ਦਿਖਾਵਾਂਗੇ ਕੈਬਿਨ 'ਚ ਕਿਵੇਂ ਅੰਦਰ ਜੂਸ ਕੱਢਦੇ ਪਏ ਆ ਇਹ।
ਲਓ ਜੀ, ਆ ਵੀਰਾ ਜੂਸ ਕੱਢਦਾ ਪਿਆ ਅੰਦਰ। ਹੋਰ ਵੀਰੇ ਕਿਵੇਂ ਹੋ ਜੀ?
ਠੀਕ ਹੈ ਵੀਰੇ।
ਅੱਛਾ, ਜੂਸ ਕੱਢ ਰਹੇ ਹੋ। ਤੇ ਬਾਕੀ ਆ ਇਹਨਾਂ ਦੀ ਪ੍ਰੋਪਰ ਮਸ਼ੀਨ ਲੱਗੀ ਹੋਈ ਹੈ ਇੱਥੇ ਜੂਸ ਕੱਢਣ ਦੀ, ਹੱਥ ਨਾਲ ਟੱਚ ਕਰਨ ਵਾਲਾ ਕੋਈ ਕੰਮ ਨਹੀਂ ਹੈਗਾ। ਜਿਵੇਂ ਆਪਾਂ ਕਹਿੰਦੇ, ਜਿਵੇਂ ਆਪਾਂ ਦੇਖਦੇ ਹਾਂ ਵੀ ਕਈ ਹੱਥ ਨਾਲ ਹੀ ਵਿੱਚ ਪਾਈ ਜਾਂਦੇ ਰਹਿੰਦੇ ਆ ਤੇ ਸਫਾਈ ਦਾ ਬਿਲਕੁਲ ਧਿਆਨ ਨਹੀਂ ਹੁੰਦਾ ਕਈ ਜਗ੍ਹਾ ਤੇ, ਪਰ ਇੱਥੇ ਦੇਖਣ ਨੂੰ ਬਿਲਕੁਲ ਵੀ ਇਦਾਂ ਦਾ ਨਹੀਂ ਲੱਗਦਾ ਹੈਗਾ। ਵੀਰੇ, ਜਿਵੇਂ ਆਪਾਂ ਦੇਖਿਆ ਸੀਗਾ ਵੀ ਤੁਸੀਂ ਕਹਿੰਦੇ ਵੀ ਗੰਨੇ 'ਚ ਅਸੀਂ ਬਿਲਕੁਲ ਵੀ ਆਈਸ ਨਹੀਂ ਯੂਜ਼ ਕਰਦੇ, ਚਾਹੇ ਗਰਮੀ ਚਾਹੇ ਸਰਦੀ।
ਹਾਂਜੀ
ਚਲੋ ਸਰਦੀ 'ਚ ਤਾਂ ਆਪਾਂ ਬਰਫ਼ ਪੀਂਦੇ ਵੀ ਘੱਟ ਹੀ ਆ, ਤੇ ਮਤਲਬ ਸਰਦੀਆਂ ਗਰਮੀਆਂ 'ਚ ਵੀ ਨਹੀਂ ਬਰਫ਼ ਯੂਜ਼ ਹੁੰਦੀ?
ਹਾਂਜੀ ਹਾਂਜੀ। ਨਹੀਂ ਜੀ, ਸਾਡਾ ਕਿਸੇ ਮੌਸਮ 'ਚ ਵੀ ਆ ਜਾਓ ਤੁਸੀਂ, ਪੂਰੇ ਸਾਲ ਦੇ ਵਿੱਚ 24, ਜਿੱਦਾਂ 12 ਮਹੀਨਿਆਂ 'ਚ ਜਦ ਮਰਜ਼ੀ ਤੁਸੀਂ ਆ ਸਕਦੇ ਹੋ।
ਹਾਂ, ਠੀਕ ਹੈ।
ਸਾਡੇ ਜਿੱਦਾਂ ਬਰਫ਼ ਨਹੀਂ ਯੂਜ਼ ਹੁੰਦੀ ਜੂਸ ਦੇ ਵਿੱਚ।
ਅੱਛਾ, ਤੇ ਜਿਵੇਂ ਫਿਰ ਗੰਨਾ ਠੰਡਾ ਜਿਵੇਂ ਕਰਨਾ ਹੁੰਦਾ?
ਅਸੀਂ ਉਸ ਨੂੰ ਠੰਡਾ ਅਸੀਂ ਫਰੀਜ਼ਰ ਵਿੱਚ ਲਾ ਕੇ ਗੰਨਾ,
ਅੱਛਾ, ਗੰਨੇ ਹੀ ਫਰੀਜ਼ਰ 'ਚ ਤੁਸੀਂ ਰੱਖ ਦਿੰਦੇ ਹੋ?
ਹਾਂਜੀ, ਗੰਨਾ ਸਾਫ਼ ਕਰਕੇ ਪ੍ਰੋਪਰ ਇਹਦਾ ਜੀ ਹੁੰਦਾ ਵਾ।
ਹਾਂਜੀ, ਮਤਲਬ ਪ੍ਰੋਪਰ ਪਹਿਲਾਂ ਇਹਨਾਂ ਦੀ ਧੁਆਈ ਹੁੰਦੀ, ਵਾਸ਼ ਹੁੰਦੀ ਆ, ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਫਰੀਜ਼ਰਾਂ 'ਚ ਲਾਉਂਦੇ ਹੋ।
ਹਾਂਜੀ, ਧੁਆਈ, ਹਾਂਜੀ, ਫਰੀਜ਼ਰ 'ਚ ਲਾਉਂਦੇ ਹਾਂ, ਫਿਰ ਉਸ ਤੋਂ ਬਾਅਦ ਮਸ਼ੀਨ 'ਚ।
ਠੀਕ ਹੈ।
ਬਾਕੀ ਸਾਡਾ ਮਸ਼ੀਨ ਦਾ ਵੀ ਇੱਦਾਂ, ਇਹਦੇ 'ਚ ਵਨ ਟਾਈਮ ਹੀ ਪਾਉਣਾ ਗੰਨਾ ਆਪਾਂ, ਇਹ ਨਹੀਂ ਕਿ ਵਾਰ-ਵਾਰ ਉਸੇ ਨੂੰ ਹੀ ਕਰੀ ਜਾਓ, ਜਿੱਦਾਂ ਆਮ ਆਪਾਂ ਦੇਖਦੇ ਹਾਂ ਬਾਜ਼ਾਰਾਂ ਵਿੱਚ।
ਅੱਛਾ, ਠੀਕ ਹੈ। ਹਾਂਜੀ ਹਾਂਜੀ, ਨਹੀਂ ਮੈਂ ਉਹੀ ਦੇਖ ਰਿਹਾ ਨਾ, ਬਹੁਤ ਹੀ ਹਾਈਜੀਨਿਕ ਲੈਵਲ ਤੇ ਤੁਸੀਂ ਧਿਆਨ ਰੱਖਿਆ ਹੋਇਆ ਵਾ, ਵੀ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਸਾਫ਼ ਸੁਥਰੀ ਚੀਜ਼ ਬੰਦੇ ਨੂੰ ਮਿਲਣੀ ਚਾਹੀਦੀ, ਵੀ ਚਲੋ ਪੈਸੇ ਦੋ ਵੱਧ ਲੱਗ ਜਾਣ ਕੋਈ ਚੱਕਰ ਨਹੀਂ, ਵੀ ਬੰਦਾ ਬਿਮਾਰ ਨਾ ਹੋਵੇ ਕੋਈ ਚੀਜ਼ ਦੇ ਪਿੱਛੇ, ਕੋਈ ਗਲਤ ਚੀਜ਼ ਖਾ ਕੇ ਕੋਈ ਇੱਦਾਂ ਦੀ।
ਹਾਂਜੀ ਹਾਂਜੀ ਹਾਂਜੀ।
ਮੈਂ ਉਹੀ ਦੇਖ ਰਿਹਾ ਵੀ ਬਹੁਤ ਹੀ ਹਾਈਜੀਨ ਦਾ ਧਿਆਨ ਰੱਖੇ, ਬਿਲਕੁਲ ਸਾਫ਼ ਸਫਾਈ ਆ ਆਪਣੀ, ਨੀਟ ਐਂਡ ਕਲੀਨ ਆ ਇਹਨਾਂ ਦੇ ਕੈਬਿਨ 'ਚ। ਤੇ ਗਰਮੀਆਂ 'ਚ ਕੋਈ ਚੀਜ਼ ਖਰਾਬ ਨਾ ਹੋਵੇ, ਇੱਥੇ AC ਵੀ ਲੱਗਿਆ ਹੋਇਆ ਅੰਦਰ ਕੈਬਿਨ ਦੇ ਵਿੱਚ ਅਲੱਗ, ਕਿਉਂਕਿ ਗਰਮੀਆਂ 'ਚ ਆਪਾਂ ਨੂੰ ਐਂ ਹੁੰਦਾ ਵੀ ਕੁਝ ਪ੍ਰੋਡਕਟਸ ਖਰਾਬ ਹੋ ਜਾਂਦੇ ਆ, ਜਿਵੇਂ ਜ਼ਿਆਦਾ ਹੀਟ ਝੱਲਦੇ ਨਹੀਂ ਹੈਗੇ, ਉਹਦੇ ਨਾਲ ਐਂ ਹੁੰਦਾ। ਬਾਕੀ ਇਹਨਾਂ ਵੱਲੋਂ ਕੋਈ ਵੀ ਗੰਨੇ ਦੇ ਜੂਸ ਵਿੱਚ ਕੋਈ ਵੀ ਕੈਮੀਕਲ ਨਹੀਂ ਐਡ ਹੈਗਾ, ਪਿਓਰ ਨੈਚੁਰਲ ਗੰਨਾ ਵਾ ਇਹਨਾਂ ਦਾ। ਤੇ ਬਾਕੀ ਜਿਹੜੀ ਜਿਹੜੀ ਆਈਟਮਸ ਨੇ ਤੁਹਾਨੂੰ ਮੈਂ ਉਹ ਵੀ ਦਿਖਾ ਦੀ। ਜੈਗਰੀ ਇਲਾਇਚੀ ਚਾਹ ਜਿਹੜੀ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਵੀ ਰੈਕ ਦੇ ਉੱਤੇ ਪੈਕਿੰਗਸ ਪਈਆਂ ਨੇ। ਬਾਕੀ ਆਪਾਂ ਬਾਹਰ ਡਿਟੇਲ 'ਚ ਵੀ ਪੁੱਛਿਆ ਸੀਗਾ ਇਹਨਾਂ ਨੂੰ। ਤੇ ਬਾਕੀ ਪਿਓਰ ਨੈਚੁਰਲ ਜੂਸ ਆ ਜੀ ਇੱਥੇ, ਵਿਦਆਊਟ ਆਈਸ, ਸਲਫੇਟ ਫਰੀ ਗੰਨੇ ਨੇ, ਕੋਈ ਉਹਨਾਂ 'ਚ ਐਡ ਔਨ ਨਹੀਂ ਹੈਗਾ, ਤੇ ਬਹੁਤ ਹੀ ਸਾਫ਼ ਸਫਾਈ ਨਾਲ ਇੱਥੇ ਪ੍ਰਿਪਰੇਸ਼ਨ ਕੀਤੀ ਜਾਂਦੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਅੰਦਰ ਚੱਲਾਂਗੇ, ਬਾਈ ਜੀ ਨਾਲ ਹੋਰ ਗੱਲਬਾਤ ਕਰਾਂਗੇ। ਚਲੋ ਜੀ ਬਾਈ, ਬਾਹਰ ਚੱਲੀਏ ਆਪਾਂ ਹੁਣ। ਬਾਕੀ ਗੰਨੇ ਦਾ ਜੂਸ ਵੀ ਪੀ ਕੇ ਜਾਵਾਂਗੇ, ਇਹਨਾਂ ਦਾ ਉਹਦਾ ਟੇਸਟ ਵੀ ਤੁਹਾਨੂੰ ਦੱਸਾਂਗੇ।
ਇਹ ਸਾਡੀਆਂ ਆਊਟਲੈਟਸ ਨੇ ਜੀ।
ਉਹ ਮਾੜਾ ਜਿਹਾ ਕੱਪੜਾ ਚੱਕ ਦੋਗੇ ਉੱਪਰੋਂ?
ਹਾਂਜੀ
ਹਾਂਜੀ, ਕਿਉਂਕਿ ਪ੍ਰੋਪਰ ਫਿਰ ਸ਼ੋਅ ਹੋ ਜਾਊਗਾ। ਤੇ ਇਹ ਇਹਨਾਂ ਦੇ ਜਿਹੜੇ ਸਟੋਰਸ ਨੇ ਆਲਰੇਡੀ ਜਿਹੜੇ ਖੁੱਲ ਚੁੱਕੇ ਆ, ਇਹ ਉਹਨਾਂ ਦਾ ਇੱਕ ਡਿਟੇਲ ਦਿੱਤੀ ਗਈ ਆ। ਪਹਿਲਾ ਸਟੋਰ ਆ ਗਿਆ ਜੀ ਜਗਰਾਉਂ 'ਚ, ਨੀਅਰ ਅਸ਼ੋਕੀ ਸਮੋਸਿਆਂ ਵਾਲਾ, opposite Punjab and Sind Bank, Jagraon. ਤੇ ਸੈਕਿੰਡ ਸਟੋਰ ਵੀ ਜਗਰਾਉਂ 'ਚ ਹੈ ਜੀ, ਸੰਜੀਵਨੀ ਹਸਪੀਟਲ, ਮਲਕ ਰੋਡ, ਜਗਰਾਉਂ। ਤੀਜਾ ਜੀ ਵਾਲਾ ਆ ਗਿਆ ਆਪਣਾ ਬਰਨਾਲੇ ਤੇ ਠਿਕਰੀ ਵਾਲਾ ਚੌਂਕ, ਨੀਅਰ ਨੂਰ ਹਸਪੀਟਲ। ਤੇ ਚੌਥਾ ਹਲਵਾਰੇ ਹੈ ਜੀ। ਆਪਾਂ ਹਲਵਾਰੇ ਵਾਲੇ 'ਚ ਖੜੇ ਹਾਂ ਇਸ ਟਾਈਮ?
ਹਾਂਜੀ, ਆਪਾਂ ਹਲਵਾਰੇ ਵਾਲੇ 'ਚ ਖੜ੍ਹੇ।
ਅੱਛਾ, ਅਸੀਂ ਇਸ ਟਾਈਮ ਹਲਵਾਰੇ ਵਾਲੇ 'ਚ ਖੜੇ ਹਾਂ। ਤੇ ਇੱਥੇ ਬਾਈ ਜੀ ਦਾ ਆਪਾਂ ਰੋਡ 'ਤੇ ਦੇਖਿਆ ਸੀਗਾ, ਇਹਨਾਂ ਨੇ ਬਣਾਇਆ ਹੋਇਆ ਜੂਸ ਸੈਂਟਰ, ਤੇ ਮੈਂ ਕਿਹਾ ਵੀ ਚਲੋ ਨਵੀਂ ਜਿਹੀ ਚੀਜ਼ ਲੱਗਦੀ ਹੈ ਕੋਈ, ਆਪਾਂ ਵੀ ਦੇਖ ਕੇ ਚੱਲੀਏ। ਬਾਕੀ ਇਹਨਾਂ ਦਾ ਜੋਧਾ ਮਨਸੂਰਾਂ 'ਚ ਇਹਨਾਂ ਦਾ ਨਿਊ ਓਪਨਿੰਗ ਹੋ ਰਿਹਾ ਵਾ, ਤੇ ਬਾਈ ਜੀ ਜਿਹੜੇ ਆਪਣੇ ਨਾਲ ਗੱਲਬਾਤ ਕਰਦੇ ਪਏ ਆ, ਇਹਨਾਂ ਨੇ ਜੋਧਾ ਮਨਸੂਰਾਂ 'ਚ ਆਪਣਾ ਆਊਟਲੈਟ ਸ਼ੁਰੂ ਕਰਨਾ ਵਾ ਜੂਸ ਦਾ।
ਹਾਂਜੀ
ਤੇ ਵੀਰੇ ਕਦੋਂ ਤੱਕ ਮਤਲਬ ਖੁੱਲ ਜੂਗਾ?
ਇਹ ਜਨਵਰੀ ਦੇ ਵਿੱਚ, ਜਨਵਰੀ 2025 ਹਾਂਜੀ, ਨੈਕਸਟ ਮੰਥ ਸਟਾਰਟ ਹੋ ਜਾਊਗਾ।
ਨਵੇਂ ਸਾਲ ਦੇ ਵਿੱਚ। ਅੱਛਾ,
ਤੇ ਇਹ ਆਪਣਾ ਹੈਗਾ ਵਾ ਜੀ SBI bank ਦੇ ਨਾਲ ਤੇ ਗਰੇਵਾਲ ਆਈ ਹਸਪੀਟਲ ਦੇ ਸਾਹਮਣੇ।
ਗਰੇਵਾਲ ਆਈ ਹਸਪੀਟਲ ਦੇ ਸਾਹਮਣੇ ਤੇ SBI bank ਦੇ ਨਾਲ।
ਹਾਂਜੀ, ਬਿਲਕੁਲ ਨਾਲ। ਹਾਂਜੀ, ਇਹ ਜਨਵਰੀ ਦੇ ਵਿੱਚ ਓਪਨ ਹੋ ਜਾਊਗਾ ਜੀ।
ਠੀਕ ਹੈ ਜੀ, ਤੁਸੀਂ ਹਾਂਜੀ ਠੀਕ ਹੈ ਜੀ। ਤੇ ਜੋ ਵੀ ਤੁਸੀਂ ਉਧਰ ਜੋਧਾਂ ਵਾਲੇ ਜਾਣ ਵਾਲੇ ਪਾਸੇ ਹੋ ਤਾਂ ਵੀਰ ਜੀ ਕੋਲੇ ਇੱਕ ਵਾਰੀ ਜ਼ਰੂਰ ਪਹੁੰਚਿਓ ਜਦੋਂ ਵੀ ਇਹਨਾਂ ਦਾ ਓਪਨ ਹੋਊਗਾ।
ਹਾਂਜੀ।
ਤੇ ਬਾਈ ਜੀ ਦਾ ਇੱਥੇ ਰੈਕੋਰਡ ਹਲਵਾਰੇ 'ਚ ਚੱਲਦਾ ਪਿਆ ਵਾ, ਨੀਅਰ ਏਅਰਪੋਰਟ ਵਾਲਾ ਕੱਟ, ਤੁਸੀਂ ਵੀ ਇੱਕ ਵਾਰੀ ਜ਼ਰੂਰ ਪਹੁੰਚੋ। ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਮੇਨਟੇਨੈਂਸ ਕੀਤੀ ਹੋਈ ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਵੀ ਇੱਥੇ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਵੀ ਇੱਕ ਤੋਂ ਇੱਕ ਚੀਜ਼ ਆਪਣੀ ਆਪਣੀ ਜਗ੍ਹਾ ਤੇ ਮੇਨਟੇਨ ਪਈ ਹੋਈ ਆ, ਕੋਈ ਫਾਲਤੂ ਕਚਰਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਸਾਰਾ ਕੁਛ ਬਹੁਤ ਹੀ ਵਧੀਆ ਵਾ। ਤੇ ਬਾਈ ਵਾਈਫਾਈ ਵੀ ਲੱਗਿਆ ਹੋਇਆ ਆਪਣੇ?
ਹਾਂਜੀ ਬਾਈ ਜੀ, ਵਾਈਫਾਈ ਦਾ ਕੰਮ।
ਅੱਛਾ, ਲਓ ਜੀ, ਸਭ ਤੋਂ ਵੱਡੀ ਗੱਲ ਇਹ ਆ, ਫ੍ਰੀ ਵਾਈਫਾਈ ਦੀ ਇੱਥੇ ਫੈਸਿਲਿਟੀ ਦਿੱਤੀ ਗਈ ਆ। ਜਿਵੇਂ ਵੱਡੇ ਵੱਡੇ ਰੈਸਟੋਰੈਂਟਾਂ 'ਚ ਆਪਾਂ ਦੇਖਦੇ ਹਾਂ, ਉੱਥੇ ਫ੍ਰੀ ਵਾਈਫਾਈ ਦੇਖਿਆ ਜਾਂਦਾ ਵਾ, ਆਮ ਜਗ੍ਹਾ ਤੇ ਕਿਤੇ ਮਿਲਦਾ ਨਹੀਂ ਹੈਗਾ, ਪਰ ਇਹਨਾਂ ਨੇ ਫ੍ਰੀ ਵਾਈਫਾਈ ਦੀ ਵੀ ਫੈਸਿਲਿਟੀ ਇੱਥੇ ਦਿੱਤੀ ਹੈ। ਤੇ ਆਹ ਜਿਹੜੇ ਪ੍ਰੋਡਕਟਸ ਨੇ ਇੱਥੇ ਉਹ ਨੇ ਅਵੇਲੇਬਲ, ਤੇ ਬਾਕੀ ਇੱਧਰ ਅਮਰੂਦ ਪਏ ਜਿਹੜੇ without any chemical, without any artificial add-ons ਤੋਂ ਰੈਡੀ ਕੀਤੇ ਜਾਂਦੇ ਆ, ਬਿਨਾਂ ਸਪਰੇਅ ਤੋਂ ਆਰਗੈਨਿਕ ਅਮਰੂਦ ਤਿਆਰ ਕੀਤੇ ਜਾਂਦੇ। ਬਾਕੀ ਆਹ ਇਹਨਾਂ ਦਾ ਪੂਰਾ ਕੈਬਿਨ ਆ ਜੀ, ਤੁਸੀਂ ਦੇਖ ਸਕਦੇ ਹੋ।
ਸੌਰੀ ਵੀਰ ਜੀ, ਮਾੜਾ ਜਿਹਾ ਮੈਂ ਤੁਹਾਨੂੰ ਦੱਸਦੇ ਆ, ਜਿਹੜੇ ਕੈਬਨ ਆ ਨਾ, ਇਹ ਸਾਡੇ ਸੋਨੀ ਵੀਰ ਜੀ ਨੇ ਪਿੰਡ ਗੁੜਿਆਂ ਤੋਂ, ਕਲਾਰੀ ਉਹਨਾਂ ਦੀ ਦੁਕਾਨ ਆ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਨੇ ਬਹੁਤ ਦਿਮਾਗ ਲਾ ਕੇ ਸੋਧ ਕੇ ਇਸ ਕੈਬਨ ਨੂੰ ਤਿਆਰ ਕੀਤਾ। ਆਉਣ ਵਾਲੇ ਹੋਰ ਵੀ ਕੈਬਨ ਉਹ ਤਿਆਰ ਕਰ ਰਹੇ ਨੇ, ਕੋਈ ਲਾਰਾ ਲੱਪਾ ਨਹੀਂ, ਬਹੁਤ ਜਲਦੀ ਤਿਆਰ ਕਰ ਰਹੇ ਨੇ।
ਹਾਂਜੀ ਠੀਕ ਹੈ। ਮਤਲਬ ਅਗਰ ਇਨ ਫਿਊਚਰ ਅਗਰ ਕਿਸੇ ਨੇ ਤੁਹਾਡੇ ਤੋਂ ਫਰੈਂਚਾਈਜ਼ੀ ਲੈਣੀ ਆ, ਉਹਨਾਂ ਨੇ ਕੈਬਿਨਸ ਤਿਆਰ ਕਰਨੇ, ਤਾਂ ਡਾਇਰੈਕਟਲੀ ਉਹਨਾਂ ਨੂੰ ਕਾਲ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਸੋਨੀ ਵੀਰ ਜੀ ਨੇ, ਕਲਾਰ ਪਿੰਡ ਉਹਨਾਂ ਦਾ, ਕਲਾਰ ਪਿੰਡ ਉਹਨਾਂ ਦੀ ਦੁਕਾਨ ਆ, ਚਗਾਠਾਂ ਦਾ ਕੰਮ ਆ, ਪੌੜੀਆਂ ਦਾ ਸਾਰਾ ਕੈਬਨ ਦਾ ਹੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ,
ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਸਾਡੇ ਭਰਾ ਨੇ।
ਠੀਕ ਹੈ। ਨਹੀਂ ਨਹੀਂ ਬਾਈ ਜੀ, ਇਹ ਚੀਜ਼ ਦੱਸਣੀ ਬਹੁਤ ਜ਼ਰੂਰੀ, ਕਿਉਂਕਿ ਕੱਲ੍ਹ ਨੂੰ ਅਗਲਾ ਫਰੈਂਚਾਈਜ਼ੀ ਲੈ ਲਵੇ, ਉਹ ਫਿਰ ਖੱਜਲ ਹੁੰਦਾ ਰਹਿੰਦਾ ਵੀ ਯਾਰ ਮੇਰਾ ਫਲਾਨਾ ਚੀਜ਼ ਨਹੀਂ ਮੇਰੀ ਰੈਡੀ ਹੋ ਰਹੀ ਹੈਗੀ, ਵੀ ਮੈਨੂੰ ਫਲਾਨੀ ਮਸ਼ੀਨ ਨਹੀਂ ਮਿਲਦੀ ਹੈਗੀ।
ਹਾਂਜੀ, ਬਿਲਕੁਲ
ਤਾਂ ਕਿ ਕਈ ਹੁੰਦਾ ਨਾ ਜਿਵੇਂ ਫਰੈਂਚਾਈਜ਼ੀ ਦੇ ਕੇ ਉਸ ਤੋਂ ਬਾਅਦ ਪੈਸੇ ਲੈ ਕੇ ਖਹਿੜਾ ਛਡਾ ਲੈਂਦੇ ਵੀ ਯਾਰ ਹੁਣ ਖਾਈ ਜਾਣ ਦੋ ਉਹਨੂੰ ਧੱਕੇ, ਵੀ ਸਾਡਾ ਇਹਦਾ ਰੋਲ ਕੋਈ ਨਹੀਂ, ਵੀ ਸਾਡਾ ਕੰਮ ਖਤਮ ਹੋ ਗਿਆ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਇੱਦਾਂ ਦੀ ਵੀਰ ਜੀ ਕੋਈ ਗੱਲ ਨਹੀਂ, ਉਹਨਾਂ ਕੋਲੇ ਜਾਓ, ਕਲਾਰੀਆਂ ਚਗਾਠਾਂ ਦਾ ਵੀ ਕੰਮ ਕਰਦੇ ਆ, ਪੌੜੀਆਂ ਦਾ ਵੀ ਆ, ਬਹੁਤ ਵਧੀਆ, ਕੋਈ ਯਾਨੀ ਖਰਾਬ ਨਹੀਂ ਵੀਰ ਜੀ ਕਰਦੇ।
ਹਾਂਜੀ ਹਾਂਜੀ, ਪੂਰਾ ਮਤਲਬ ਫੈਬਰੀਕੇਟਰ, ਤਕੜੇ ਫੈਬਰੀਕੇਟਰ ਨੇ।
ਹਾਂਜੀ, ਤੇ ਇਹ ਜਿਹੜਾ ਸ਼ੀਸ਼ਾ ਪਾਇਆ ਵਾ, ਇਹ ਸਾਡੇ ਰਾਜੂ ਵੀਰ ਜੀ ਨੇ ਬੋਪਾਰਾਵਾਂ ਤੋਂ, ਇਹ ਉਹਨਾਂ ਨੇ ਪਾਇਆ ਵਾ।
ਹਾਂਜੀ ਠੀਕ ਹੈ। ਮਤਲਬ ਅਗਰ ਇਨ ਫਿਊਚਰ ਤੁਹਾਡੇ ਤੋਂ ਕੋਈ ਫਰੈਂਚਾਈਜ਼ੀ ਲੈਂਦਾ, ਤੁਸੀਂ ਉਹਨੂੰ ਪ੍ਰੋਪਰ ਉਹਦਾ ਗਾਈਡ ਕਰਕੇ, ਉਹਦਾ ਪ੍ਰੋਪਰ ਸੈਟਅਪ ਸ਼ੁਰੂ ਕਰਕੇ, ਉਸ ਤੋਂ ਬਾਅਦ ਤੁਸੀਂ ਮਤਲਬ ਕੰਮ ਕੰਪਲੀਟ ਕਰਕੇ।
ਬਿਲਕੁਲ ਬਿਲਕੁਲ, ਅਸੀਂ ਨਾਲ ਹੀ ਆ। ਜਿੱਦਾਂ ਕਿ ਹੁਣ ਇਹ ਵੀਰ ਜੀ ਨਵੇਂ ਨੇ, ਇਹਨਾਂ ਨੇ ਜੋਧੀ ਖੋਲ੍ਹਣੀ ਆ, ਅਸੀਂ ਇਹਨਾਂ ਦੇ ਨਾਲ ਹੀ, ਇਹਨਾਂ ਦੀ ਬਾਂਹ ਨਹੀਂ ਛੱਡਦੇ।
ਹਾਂਜੀ ਹਾਂਜੀ,
ਕਿਸੇ ਚੀਜ਼ ਦੀ ਲੋੜ ਕਰਨ ਇਹਨਾਂ ਨੂੰ, ਹੁਣ ਸਾਰੀ ਜ਼ਿੰਦਗੀ ਅਸੀਂ ਨਾਲ ਹੀ ਰਹਿਣਾ।
ਠੀਕ ਹੈ ਜੀ, ਠੀਕ ਹੈ,
ਜੋ ਚੀਜ਼ ਮੁੱਕਦੀ ਹੈ ਇਹਨਾਂ ਨੇ ਮੈਸੇਜ ਪਾ ਦੇਣਾ, ਉਹ ਅਸੀਂ ਇਹਨਾਂ ਨੂੰ ਪਹੁੰਚਦੀ ਕਰਾਂਗੇ।
ਠੀਕ ਹੈ, ਠੀਕ ਹੈ। ਨਹੀਂ ਨਹੀਂ ਵੀਰੇ, ਬਹੁਤ ਵਧੀਆ ਗੱਲ ਆ, ਕਿਉਂਕਿ ਕਈ ਜਗ੍ਹਾ ਮੈਂ ਐਂ ਦੇਖਿਆ ਨਾ, ਅਗਲਾ ਕਹਿੰਦਾ ਯਾਰ ਫਰੈਂਚਾਈਜ਼ੀ ਦੇਤੀ, ਸਾਡਾ ਕੰਮ ਨਿਬੜ ਗਿਆ, ਵੀ ਹੁਣ ਅਗਲਾ ਜਿਵੇਂ ਉਹਨੇ ਕਰਨਾ ਆਪ ਕਰੀ ਜਾਵੇ, ਹੁਣ ਕਿਤੋਂ ਉਹਨੂੰ ਸਮਾਨ ਮਿਲਿਆ ਕਿਤੋਂ ਨਹੀਂ ਮਿਲਿਆ, ਕੋਈ ਨਾ ਕੋਈ ਚੀਜ਼।
ਹਾਂ, ਨਹੀਂ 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 ਵੀਰ ਜੀ, ਅਸੀਂ ਪੂਰੀ ਹੈਲਪ ਕਰਾਂਗੇ। ਇਹੋ ਜਿਹੀ ਕੋਈ, ਜਿੰਨੇ ਸਾਡੇ ਆਰਡਰ ਲੈਟਰ ਨੇ ਸਾਰੇ ਐਂ ਚੱਲਦੇ ਆ
ਹਾਂਜੀ, ਕਿਉਂਕਿ ਐਂ ਹੁੰਦਾ ਨਾ ਹੁਣ ਨਵੇਂ ਕੰਮ 'ਚ ਬੰਦਾ ਪੈਸੇ ਲਾ ਕੇ ਇੱਕ ਵਾਰੀ ਕੰਮ ਸ਼ੁਰੂ ਕਰਦਾ, ਜੇ ਹੁਣ ਉਹਦਾ ਉਹ ਚੀਜ਼ ਨਾ ਚੱਲੇ ਨਾ, ਫਿਰ ਅਗਲੇ ਦਾ ਮਨ ਟੁੱਟ ਜਾਂਦਾ ਵੀ ਯਾਰ ਵੀ ਮੇਰਾ ਚੱਲਿਆ ਨਹੀਂ ਹੈਗਾ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਉਹੀ ਚੀਜ਼ ਆ। ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ, ਇਹਨਾਂ ਦੇ ਗੁੜ ਜੋ ਵੀ ਇਹਨਾਂ ਦੇ ਗੁੜ ਦੀ ਡਿਟੇਲ ਲੱਗੀ ਹੋਈ ਆ ਅੰਦਰ, ਉਹ ਵੀ ਤੁਹਾਨੂੰ ਮੈਂ ਇੱਕ ਵਾਰੀ ਜ਼ਰੂਰ ਦਿਖਾਊਂਗਾ।
ਹਾਂਜੀ, ਆ ਜਾਓ ਜੀ। ਇੱਕ ਮਿੰਟ ਵੀਰੇ, ਮੈਂ
ਹਾਂਜੀ ਹਾਂਜੀ,
ਇੱਥੇ ਇੱਥੇ
ਇੱਕ ਮਿੰਟ ਭਾਈ, ਬੋਰਡ ਮਾੜਾ ਜਿਹਾ ਬਾਹਰ ਰੱਖ ਦਿਓ, ਥੋੜ੍ਹੀ ਧੁੱਪੇ।
ਦੇਖੋ ਤਾਂ ਸਹੀ ਆ ਰਿਹਾ।
ਹਾਂਜੀ, ਕਲੀਅਰ ਆ, ਬਸ ਠੀਕ ਆ। ਲਓ ਜੀ, ਇਹਨਾਂ ਦੀ ਗੁੜ ਦੀ ਲੱਗੀ ਹੋਈ ਆ ਅੰਦਰ ਪੂਰੀ, ਤੁਸੀਂ ਦੇਖ ਸਕਦੇ, ਨੋ ਐਡਡ ਗਲੂਕੋਜ਼, ਮਤਲਬ ਮਿੱਠਾ। ਕਈ ਗੁੜ 'ਚ ਵੀ ਖੰਡ ਯੂਜ਼ ਕਰੀ ਜਾਂਦੇ ਆ। ਜਿਵੇਂ ਕਹਿੰਦੇ ਹੁੰਦੇ ਲਾਲਚ ਨੂੰ ਵਧਾਉਣ ਨੂੰ ਵਿੱਚ ਮਿਲਾਵਟ ਕਰਨੀ ਕਰਨੀ, ਅਗਲਾ ਕਹਿੰਦਾ ਸਾਨੂੰ ਵੱਧ ਮੁਨਾਫਾ, ਉਹਦੇ ਵਿੱਚ ਖੰਡ ਪਾ ਦਿੰਦੇ ਆ ਜਾਂ ਹੋਰ ਕਈ ਤਰ੍ਹਾਂ ਦੇ ਕੈਮੀਕਲਸ ਆਉਂਦੇ ਆ ਜਿਹੜੇ ਸਰੀਰ ਖਰਾਬ ਕਰਦੇ ਆ। ਉਹੀ ਚੀਜ਼ ਹੈ ਇੱਥੇ ਲਿਖੇ ਨੋ ਐਡ ਗਲੂਕੋਜ਼, 100% ਅਸਲੀ ਗੁੜ ਦਾ ਉਤਪਾਦ ਹੈ, ਨੈਚੁਰਲ ਜੈਗਰੀ ਪ੍ਰੋਡਕਟਸ ਹੈ, ਕੈਮੀਕਲ ਫ੍ਰੀ ਨੇ ਤੇ without add on sugar and without any artificial colours ਤੇ ਐਨੀ ਐਡ ਪ੍ਰੀਜ਼ਰਵੇਟਿਵਸ, ਮਤਲਬ 100% ਪਿਓਰ ਗੁੜ ਆ ਜੀ ਇਹ ਇਹਨਾਂ ਦਾ। ਤੇ ਬਾਕੀ ਇਹਨਾਂ ਨੇ ਆਪਣੇ ਇੱਥੇ ਨੰਬਰ ਵੀ ਮੈਂਸ਼ਨ ਕੀਤੇ ਹੋਏ ਆ, ਅਗਰ ਤੁਸੀਂ ਕੋਈ ਸੁਜੈਸ਼ਨ ਦੇਣੀ ਜਾਂ ਕੋਈ ਕੰਪਲੇਂਟ ਦੇਣੀ ਆ ਤਾਂ ਤੁਸੀਂ ਡਾਇਰੈਕਟਲੀ ਇਹਨਾਂ ਦੇ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਇਹਨਾਂ ਨੂੰ ਦੱਸ ਸਕਦੇ ਹੋ ਵੀ ਸਾਨੂੰ।
ਇਹ ਫਰੈਂਚਾਈਜ਼ ਦੇ ਓਨਰ ਦਾ ਨੰਬਰ ਹੈ ਜੀ।
ਇਹ ਫਰੈਂਚਾਈਜ਼ੀ ਦੇ ਓਨਰ, ਮਤਲਬ ਡਾਇਰੈਕਟਲੀ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਉਹ ਡਾਇਰੈਕਟਲੀ ਓਨਰ ਨਾਲ ਗੱਲਬਾਤ ਕਰ ਸਕਦਾ।
ਓਨਰ ਨਾਲ, ਹਾਂਜੀ, ਵਰੁਣ ਦੂਆ ਜੀ ਨੇ ਜਗਰਾਉਂ ਤੋਂ, ਉਹਨਾਂ ਨਾਲ ਗੱਲ ਕਰ ਸਕਦੇ ਆ।
ਹਾਂਜੀ, ਠੀਕ ਹੈ।
ਬਾਕੀ ਜਿੱਦਾਂ ਆਪਣੇ ਜੋ ਵੀ
ਮਤਲਬ ਅਗਰ ਕਿਸੇ ਨੇ ਫਰੈਂਚਾਈਜ਼ੀ ਵੀ ਖੋਲ੍ਹਣੀ ਉਹ ਵੀ ਡਾਇਰੈਕਟਲੀ ਇਹਨਾਂ ਨਾਲ ਗੱਲ।
ਉਹ ਵੀ ਡਾਇਰੈਕਟਲੀ ਇਹਨਾਂ ਨਾਲ ਗੱਲ ਕਰ ਸਕਦੇ।
ਅੱਛਾ, ਅਗਰ ਕਿਸੇ ਦੀ ਕੋਈ ਕੰਪਲੇਂਟ ਆ ਤਾਂ ਤੁਸੀਂ ਉਹ ਵੀ।
ਹਾਂਜੀ, ਤੁਸੀਂ WhatsApp ਕਾਲ ਕਰ ਸਕਦੇ ਹੋ ਇਸ ਨੰਬਰਾਂ ਤੇ।
ਹਾਂਜੀ ਹਾਂਜੀ, ਠੀਕ ਹੈ।
ਤੇ ਹਾਂਜੀ। ਹਾਂਜੀ ਵੀਰੇ, ਵੀਡੀਓ ਨੂੰ ਸਮਾਲ ਦਾ।
ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ, ਅੱਗੇ ਵੀ ਚੱਲ ਕੇ ਵੀ ਤੁਹਾਨੂੰ ਦਿਖਾਨਾ ਵਾ ਮੈਂ। ਲਓ ਜੀ, ਆਹ ਦੇਖੋ, ਆ ਵੀ ਇੱਥੇ ਲੱਗਿਆ ਹੋਇਆ ਹੈਗਾ ਗੰਨੇ ਵਾਲਾ, ਬੱਚੇ ਖੇਡਦੇ ਰਹਿਣ, ਵੀਰ ਜਿਉਂਦੇ ਰਹਿਣ, ਭੈਣਾਂ ਵੱਸਦੀਆਂ ਰਹਿਣ, ਬਾਪੂ ਤੰਦਰੁਸਤ ਰਹੇ ਤੇ ਮਾਵਾਂ ਹੱਸਦੀਆਂ ਰਹਿਣ। ਵਾਹ ਜੀ ਵਾਹ, ਬਹੁਤ ਵਧੀਆ ਚੀਜ਼ ਲਿਖੀ ਗਈ ਆ ਇੱਥੇ ਤੇ ਬਹੁਤ ਹੀ ਵਧੀਆ ਮੈਨੂੰ ਜੂਸ ਸੈਂਟਰ ਲੱਗਿਆ ਜੀ ਇਹ। ਬਹੁਤ ਹੀ ਹਾਈਜੀਨਿਕ ਆ, ਬਿਲਕੁਲ ਵੀ ਕਿਤੇ ਫਾਲਤੂ ਮੱਖੀ ਮੱਛਰ ਨਹੀਂ ਹੈਗੇ। ਤੁਸੀਂ ਆ ਕੇ ਆਪਣਾ ਇੱਥੇ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਬਾਈ ਜੀ ਕੋਲੇ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਤੁਹਾਨੂੰ ਕੈਮੀਕਲ ਫ੍ਰੀ ਆਈਟਮਸ ਮਿਲਣਗੀਆਂ ਇੱਥੇ। ਅਗਰ ਤੁਹਾਡੀ ਕੋਈ ਸੁਜੈਸ਼ਨ ਆ ਜਾਂ ਤੁਹਾਡੀ ਕੋਈ ਕੰਪਲੇਂਟ ਆ, ਤੁਹਾਨੂੰ ਮੈਂ ਨੰਬਰ ਮੈਂਸ਼ਨ ਕਰ ਚੁੱਕਿਆ ਉੱਪਰ। ਤੇ ਬਾਕੀ ਅਗਰ ਤੁਸੀਂ ਕਿਤੇ ਫਰੈਂਚਾਈਜ਼ੀ ਇਹਦੀ ਲੈਣੀ ਚਾਹੁੰਦੇ ਤਾਂ ਤੁਸੀਂ ਡਾਇਰੈਕਟਲੀ ਇਹਨਾਂ ਨੂੰ ਕਾਲ ਕਰ ਸਕਦੇ ਹੋ। ਜਿਹੜੇ ਮੈਂ ਨੰਬਰਸ ਤੁਹਾਨੂੰ ਦਿਖਾਏ ਆ ਉਹ ਸਾਰੇ ਇਹਨਾਂ ਦੇ ਓਨਰਸ ਦੇ ਨੇ ਤੇ ਬਾਕੀ ਜੋ ਵੀ ਇਹਨਾਂ ਦੇ ਕੈਬਿਨਸ ਵਗੈਰਾ ਦਾ ਸੈਟਅਪ ਆ, ਇਹ ਵੀ ਤੁਹਾਨੂੰ ਐਂਡ ਤੱਕ ਹੈਲਪ ਕਰਨਗੇ ਪੂਰੀ। ਤੁਸੀਂ ਕਿਸੇ ਕੋਈ ਤੁਹਾਨੂੰ ਟਰਬਲ ਨਹੀਂ ਹੋਊਗਾ ਵੀ ਸਾਨੂੰ ਫਲਾਨੀ ਚੀਜ਼ ਨਹੀਂ ਮਿਲੀ ਹੈਗੀ, ਸਾਨੂੰ ਉਹ ਵਾਲੀ ਚੀਜ਼ ਨਹੀਂ ਮਿਲੀ ਹੈਗੀ। ਸਾਰੀ ਇਹ ਸਿਰੇ ਤੱਕ ਤੁਹਾਡੀ ਹੈਲਪ ਕਰਨਗੇ ਤੁਹਾਡਾ ਪੂਰਾ ਸੈਟਅਪ ਕਰਨ ਵਾਸਤੇ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ, ਹੁਣ ਆਪਾਂ ਜੂਸ ਪੀਂਦੇ ਹਾਂ। ਲਓ ਜੀ, ਜੂਸ ਆਪਾਂ ਪੀ ਲਿਆ ਤੇ ਕੁਆਲਿਟੀ ਬਹੁਤ ਹੀ ਵਧੀਆ ਸੀਗੀ। ਤੇ ਬਾਈ ਜੀ ਸਾਹਮਣੇ ਖੜੇ ਆ ਜਿਹੜੇ ਇੱਥੇ ਦੇ ਓਨਰ ਆ, ਤੇ ਇੱਧਰ ਵਾਲੇ ਬਾਈ ਜੀ ਨੇ ਜੋਧਾਂ ਆਪਣਾ ਆਊਟਲੈਟ ਸ਼ੁਰੂ ਕਰਨਾ ਵਾ, ਨਵੇਂ ਸਾਲ ਦੇ ਵਿੱਚ ਵਿੱਚ ਇਹਨਾਂ ਦਾ ਸ਼ੁਰੂ ਹੋ ਜਾਊਗਾ ਜੀ। ਤੇ ਬਾਕੀ ਤੁਹਾਨੂੰ ਮੈਂ ਨੰਬਰਸ ਇਹਨਾਂ ਦੇ ਮੈਂਸ਼ਨ ਕਰਤੇ, ਅਗਰ ਤੁਸੀਂ ਇਨ ਫਿਊਚਰ ਫਰੈਂਚਾਈਜ਼ੀ ਲੈਣੀ ਚਾਹੁੰਦੇ ਹੋ ਗੰਨੇ ਵਾਲੇ ਦੀ ਤੇ ਤੁਸੀਂ ਇਹਨਾਂ ਦੇ ਡਾਇਰੈਕਟ ਇਹਨਾਂ ਦੇ ਨੰਬਰ ਤੇ ਕਾਲਸ ਕਰ ਸਕਦੇ ਹੋ। ਕੋਈ ਵੀ ਇਨਕੁਆਇਰੀ ਹੋਵੇ ਜਾਂ ਕੋਈ ਕੰਪਲੇਂਟ ਹੋਵੇ ਤੁਹਾਨੂੰ, ਜਾਂ ਤੁਹਾਨੂੰ ਕੋਈ ਚੀਜ਼ 'ਚ ਪ੍ਰੋਬਲਮ ਆ ਰਹੀ ਹੋਵੇ ਤਾਂ ਤੁਸੀਂ ਇਹਨਾਂ ਨੂੰ ਡਾਇਰੈਕਟਲੀ ਕਾਲ ਕਰ ਸਕਦੇ ਹੋ ਤੇ ਪ੍ਰੋਪਰ ਤੁਹਾਡਾ ਸੈਟਅਪ ਕਰਾ ਕੇ ਦੇਣਗੇ। ਜੋ ਵੀ ਆਪਣਾ ਇਹਦੇ 'ਚ ਮਸ਼ੀਨਰੀ ਯੂਜ਼ ਹੁੰਦੀ ਆ ਤੇ ਜੋ ਵੀ ਇਹਨਾਂ ਦੇ ਕੈਬਿਨਸ ਵਗੈਰਾ ਬਣਦੇ ਆ, ਹਰ ਕਿਸੇ 'ਚ ਭਾਈ ਤੁਹਾਡੇ ਬਹੁਤ ਵਧੀਆ ਹੈਲਪ ਕਰਨੇ, ਬਹੁਤ ਵਧੀਆ ਨੇਚਰ ਦੇ ਨੇ। ਉਹਨਾਂ ਨੇ ਬਹੁਤ ਵਧੀਆ ਇੰਟਰਵਿਊ ਕੀਤੀ। ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਹਿਲਾਂ ਤਾਂ, ਤੇ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਮੈਨੂੰ ਵੀਡੀਓ ਬਣਾਉਣ ਨੂੰ ਦਿੱਤਾ।
Thank you ਵੀਰੇ, thank you ਜੀ।
ਪਰ ਚਲੋ ਆਪਣੇ ਯਾਰਾਂ ਭਾਈਆਂ ਦੀ ਤਾਂ ਸਪੋਰਟ ਹੀ ਹੁੰਦੀ ਆ। ਤੇ ਚਲੋ ਆਪਾਂ ਐਂ ਕਹਿੰਦੇ ਵੀ ਵਧੀਆ ਅਗਲੇ ਦਾ ਕੰਮ ਚੱਲ ਵੀ ਆਪਣਾ ਜਿਹੜਾ ਯੂਥ ਆ ਜਿਹੜਾ ਬਾਹਰ ਜਾ ਰਿਹਾ ਵਾ, ਇੱਥੇ ਹੀ ਆਪਣਾ ਕੰਮ ਕਾਰ ਸੈਟਅਪ ਕਰ ਲਵੇ ਉਹ।
ਹਾਂਜੀ।
ਕਿਉਂਕਿ ਬਾਹਰ ਜਾਣ ਨੂੰ ਵੀ ਆਏ ਆ ਵੀ ਪੈਸਾ ਵੀ ਬਹੁਤ ਲੱਗਦਾ, ਮੁੜ ਕੇ ਉੱਥੇ ਜਾ ਕੇ ਕਹਿੰਦੇ ਵੀ ਨਵੇਂ ਖੂਹ ਪੱਟ ਕੇ ਪਾਣੀ ਪੀਣ ਵਾਲਾ ਕੰਮ ਆ।
ਇਹ ਤਾਂ ਹੈ ਜੀ।
ਕਿਉਂਕਿ ਐਂ ਹੁੰਦਾ ਵਾ ਉਮਰਾਂ ਲੰਘ ਜਾਂਦੀਆਂ, ਬਣਦਾ ਉੱਧਰ ਕੁਛ ਨਹੀਂ ਹੈਗਾ। ਇੱਧਰੋਂ ਜੀ ਜਿਹੜਾ ਬਣਾਇਆ ਹੁੰਦਾ ਵਾ ਉਹ ਵੀ ਆਪਾਂ ਵੇਚ ਵੱਟ ਕੇ ਬਾਹਰ ਚਲੇ ਜਾਂਦੇ ਆ, ਉਹ ਕੰਮ ਬਾਹਲਾ ਖਰਾਬ ਆ।
ਹਾਂਜੀ, ਉਹ ਵੀ ਵੇਚ, ਸਹੀ ਹੈ ਜੀ। ਬਾਕੀ ਵੀਰੇ ਆਪਣੇ ਜੋ ਵੀ ਪ੍ਰੋਡਕਟ ਹੋਣਗੇ, ਉਹ ਪਹਿਲਾਂ ਵੀ ਆਪਾਂ ਦੱਸਦਾ ਵੀ ਫਰੈਸ਼ ਨੈਚੁਰਲ ਹੋਣਗੇ ਤੇ ਉਹਨਾਂ ਦੇ ਪ੍ਰਾਈਸ ਵੀ ਜੈਨੂਅਨ ਹੋਣਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜਿੱਦਾਂ ਆਪਣਾ ਜੂਸ ਹੀ ਆ, ਇਹ ਨੈਚੁਰਲ ਵੀ ਆ ਤੇ ਵਿਦਆਊਟ ਐਨੀ ਕੈਮੀਕਲ ਤੋਂ ਆ।
ਹਾਂਜੀ ਹਾਂਜੀ, ਨਹੀਂ ਜੂਸ ਦੇ ਪ੍ਰਾਈਸ ਤਾਂ ਤੁਹਾਡੇ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਆ।
ਹਾਂਜੀ
ਇਹੀ ਆਪਾਂ ਕਿਤੇ ਹੋਰ ਵੱਡੇ ਰੈਸਟੋਰੈਂਟ 'ਚ ਜਾਂਦੇ ਹਾਂ ਤਾਂ ਉੱਥੇ 200-200 ਰੁਪਏ ਤੋਂ ਸਟਾਰਟਿੰਗ ਹੁੰਦੀ ਆ।
ਹਾਂਜੀ, 200-200 ਤੋਂ, ਹਾਂਜੀ
ਤੁਸੀਂ ਬਹੁਤ ਹੀ ਵਧੀਆ, ਕਿਉਂਕਿ ਹਰ ਬੰਦਾ ਹੁਣ ਜਿਹੜਾ ਵਿਚਾਰਾ ਮਜ਼ਦੂਰ ਆ ਉਹ ਵੀ ਪੀ ਸਕਦਾ, ਜਿਹੜੇ ਵੱਡੀ ਗੱਡੀਆਂ ਵਾਲੇ ਆਉਂਦੇ ਉਹ ਵੀ ਪੀ ਸਕਦੇ ਆ।
ਪੀ ਸਕਦਾ। ਹਾਂਜੀ ਹਾਂਜੀ ਹਾਂਜੀ
ਆਏਂ ਆ ਵੀ ਚੱਲ ਹਰ ਬੰਦੇ ਦੇ ਮਤਲਬ ਕੰਮ ਦੀ ਚੀਜ਼ ਆ ਅਗਲਾ ਚਲੋ।
ਹਾਂਜੀ, ਹਰੇਕ ਦੀ ਪਹੁੰਚ ਆ ਇਹ।
ਨਾਲੇ ਸਭ ਤੋਂ ਵੱਡੀ ਗੱਲ ਮੇਨ ਇਹ ਆ ਵੀ ਉਹਨੂੰ ਸਾਫ਼ ਸੁਥਰੀ ਚੀਜ਼ ਮਿਲ ਰਹੀ ਆ, ਬਿਨਾਂ ਕਿਸੇ ਕੈਮੀਕਲ ਤੋਂ ਮਿਲਦੀ ਪਈ ਆ, ਤੇ ਬਹੁਤ ਵਧੀਆ ਚੀਜ਼ ਉਹਨੂੰ ਤੁਸੀਂ ਪ੍ਰੋਵਾਈਡ ਕਰ ਰਹੇ ਹੋ।
ਹਾਂਜੀ ਹਾਂਜੀ
ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ, ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ ਵਾ ਇਹ, ਕਿਉਂਕਿ ਮੈਂ ਇੱਦਾਂ ਦੀ ਚੀਜ਼ਾਂ ਲੱਭਦਾ ਹੀ ਰਹਿੰਦਾ ਵਾਂ ਵੀ ਜਿੱਥੇ ਆਪਾਂ ਨੂੰ ਜ਼ਿਆਦਾਤਰ ਪੋਕਿਟ ਫਰੈਂਡਲੀ ਲੱਭ ਜਾਵੇ, ਵੀ ਹਰ ਬੰਦੇ ਨੂੰ ਉਹ ਚੀਜ਼ ਵਧੀਆ ਫਾਇਦਾ ਹੀ ਕਰੇ, ਕੋਈ ਨੁਕਸਾਨ ਨਾ ਕਰੇ।
ਹਾਂ, thank you.
ਤੇ ਬਾਕੀ ਆਪਾਂ ਕਰਦੇ ਹਾਂ ਜੀ ਐਂਡ ਆਪਣਾ ਵਲੌਗ। ਤੇ ਵੀਰੇ ਆਪਣੀ ਟਾਈਮਿੰਗ ਕੀ ਹੈ, ਟਾਈਮਿੰਗ ਪੁੱਛ ਲਈਏ।
ਟਾਈਮਿੰਗ ਸਵੇਰੇ 9:30 ਤੋਂ ਸ਼ਾਮ ਨੂੰ ਹੁੰਦੀ ਹੈ ਜੀ 7 ਵਜੇ ਤੱਕ।
ਠੀਕ ਹੈ ਜੀ, ਸੱਤੇ ਦਿਨ, ਚਾਹੇ ਗਰਮੀਆਂ ਚਾਹੇ ਸਰਦੀਆਂ।
ਹਾਂਜੀ ਹਾਂਜੀ, ਸੱਤੇ ਦਿਨ, ਗਰਮੀ ਸਰਦੀ। ਹਾਂਜੀ, ਗਰਮੀਆਂ 'ਚ ਥੋੜ੍ਹਾ ਟਾਈਮ ਵੱਧ ਵੀ ਜਾਂਦਾ ਕਿਉਂਕਿ ਉਦੋਂ ਲੇਟ ਹੁੰਦੀ ਆ ਰਾਤ।
ਅੱਛਾ, ਹਾਂਜੀ, ਹਾਂ ਹਾਂ, ਜਿਵੇਂ ਸਰਦੀਆਂ ਦੇ ਦਿਨ ਛੇਤੀ ਛਿਪ ਜਾਂਦੇ ਆ।
ਅਤੇ ਜਿੱਦਾਂ ਇਹ ਮੌਸਮ ਆ, ਇਹ ਆਪਾਂ ਸਰਦੀਆਂ 'ਚ 6 ਵਜੇ ਤੱਕ ਹੁੰਦੇ ਆ ਜੀ ਹੁਣ, ਜਿੱਦਾਂ 9:30 ਤੋਂ 6 ਵਜੇ ਤੱਕ, ਅਤੇ ਗਰਮੀਆਂ 'ਚ ਤਾਂ 7, 7:30 ਵੀ ਹੋ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, thank you ਵੀਰੇ।
ਤੇ ਬਾਕੀ ਜਿਹੜਾ ਤੁਹਾਡਾ ਨਿਊ ਆਊਟਲੈਟ ਆਉਣ ਵਾਲਾ, ਜੇ ਸਾਡਾ ਉੱਧਰ ਗੇੜਾ ਲੱਗਿਆ ਤੁਹਾਡਾ ਮੈਂ ਸਪੈਸ਼ਲੀ ਸ਼ੂਟ ਕਰਨ ਵੀ ਆਊਂਗਾ।
ਹਾਂਜੀ ਹਾਂਜੀ, ਜ਼ਰੂਰ ਵੀਰੇ। ਹਾਂਜੀ, ਜ਼ਰੂਰ।
ਨੰਬਰ ਤੁਹਾਡੇ ਕੰਟੈਕਟ ਨੰਬਰਸ ਮੇਰੇ ਕੋਲੇ ਆ ਗਏ।
ਹਾਂਜੀ।
ਤੇ ਬਾਕੀ ਆਪਾਂ ਐਂਡ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਤੇ ਪਲੀਜ਼ ਤੁਸੀਂ ਵੀ ਬਾਈ ਜੀ ਕੋਲੇ ਆਓ, ਜ਼ਰੂਰ ਜੂਸ ਪੀ ਕੇ ਜਾਓ ਇੱਥੇ। ਤੇ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਜੀ ਇਹਨਾਂ ਦੀ। ਤੇ ਬਾਕੀ ਇਹ ਆਪਣਾ ਹਲਵਾਰਾ ਰੋਡ ਤੇ ਪੈਂਦਾ ਵਾ ਜੀ, ਜਿੱਧਰ ਏਅਰ ਫੋਰਸ ਸਟੇਸ਼ਨ ਆ, ਤੇ ਰੋਡ ਦੇ ਉੱਤੇ ਹੀ ਇੱਥੇ ਇਹਨਾਂ ਦੇ ਬੋਰਡਸ ਲੱਗੇ ਹੋਏ ਆ। ਗੰਨੇ ਵਾਲਾ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ, ਯਾਰਾਂ ਦਾ ਹੈਲਥੀ ਪੈਗ। ਤੇ ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਤੇ ਪਲੀਜ਼ ਮੇਰੇ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੌਗ ਨਾਲ। Okay, thank you, take care, bye, ਸਤਿ ਸ਼੍ਰੀ ਅਕਾਲ।